ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਅੱਜ ਮੇਰੇ ਨਾਲ ਫੋਨ ਕਾਲ ਤੇ ਜੁੜੇ ਆ ਨਵ ਬੋਪਾਰਾਏ ਅਮਰੀਕਾ ਤੋਂ। ਤੇ ਅੱਜ ਜਿਹੜਾ ਗੱਲਬਾਤ ਦਾ ਵਿਸ਼ਾ ਹੋਊਗਾ, ਮੌਜੂਦਾ ਜਿਹੜੇ ਸਟੂਡੈਂਟਾਂ ਦੇ ਹਾਲਾਤ ਹੈ ਕਨੇਡਾ ਤੇ ਅਮਰੀਕਾ ਦੇ ਵਿੱਚ ਕੀ ਹੈ, ਤੇ ਜਿਵੇਂ ਬਹੁਤ ਸਾਰੇ ਲੋਕ ਹੈ ਉਹ ਇਸ ਫਿਰਾਕ ਦੇ ਵਿੱਚ ਆ ਵੀ ਅਸੀਂ ਕਨੇਡਾ ਤੋਂ ਅਮਰੀਕਾ ਮਾਈਗ੍ਰੇਟ ਕਰ ਜਾਈਏ, ਸ਼ਾਇਦ ਉੱਥੇ ਸਾਡਾ ਜਿਹੜਾ ਭਵਿੱਖ ਸੋਹਣਾ ਹੋਊਗਾ। ਇਸ ਸਾਰੇ ਬਾਰੇ ਜਿਹੜਾ ਕੀ ਚੱਲ ਰਿਹਾ ਕਨੇਡਾ ਦੇ ਵਿੱਚ, ਲੋਕਾਂ ਦੇ ਕੀ ਹਾਲਾਤ ਹੈ, ਸਟੂਡੈਂਟਾਂ ਦੇ ਕੀ ਹਾਲਾਤ ਹੈ, ਬੋਪਾਰਾਏ ਸਾਹਿਬ ਦੱਸਣਗੇ। ਸਭ ਨੂੰ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬੋਪਾਰਾਏ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ ਫੋਨ ਕਾਲ ਲਈ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਤੇ ਤੁਹਾਡੇ ਸਾਰੇ ਸੁਣ ਰਹੇ ਦਰਸ਼ਕਾਂ ਨੂੰ ਤੁਹਾਡੇ ਵੱਲੋਂ, ਮੇਰੇ ਵੱਲੋਂ। ਤੇ ਹਾਂਜੀ, ਤੁਸੀਂ ਸਵਾਲ ਪੁੱਛਿਆ ਵੀ ਹਾਂਜੀ, ਸਵਾਲ ਪੁੱਛਿਆ ਵੀ ਜਿਹੜਾ ਕੈਨੇਡਾ ਤੇ ਅਮਰੀਕਾ 'ਚ ਇਸ ਵੇਲੇ ਇਮੀਗ੍ਰੇਸ਼ਨ ਨੂੰ ਲੈ ਕੇ ਪਾਲਿਸੀ ਆ, ਇਹਦੇ ਬਾਰੇ ਕੀ ਹੈਗਾ ਅਸਲੀਅਤ?
ਬਹੁਤ ਬਹੁਤ ਹਾਂਜੀ। ਕਾਫੀ ਲੋਕ ਭੰਬਲ ਭੂਸੇ ਆ, ਜਿਹੜੇ ਕਨੇਡਾ ਵਾਲੇ ਕਹਿੰਦੇ ਅਸੀਂ ਅਮਰੀਕਾ ਵੜ ਜਾਈਏ, ਅਮਰੀਕਾ ਵਾਲੇ ਕਹਿੰਦੇ ਅਸੀਂ ਗਾਂਹ ਹੋਰ ਕੁਝ ਕਰ ਲਈਏ, ਸਾਡੇ ਗ੍ਰੀਨ ਕਾਰਡ ਹੱਥ ਆ ਜੇ, ਸਾਡੇ ਅਮਰੀਕਾ ਦਾ ਪਾਸਪੋਰਟ ਹੱਥ ਆ ਜੇ। ਸਟੂਡੈਂਟ ਹੈ ਉਹ ਜੰਗੀ ਪੱਧਰ ਤੇ ਜਿਹੜੀਆਂ ਪਾਲਿਸੀਜ਼ ਹੈ ਇਮੀਗ੍ਰੇਸ਼ਨ ਦੀਆਂ, ਉਹਨਾਂ ਨਾਲ ਜਦੋਜਹਿਦ ਕਰ ਰਹੇ ਆ। ਇਹਦੇ ਸਾਰੇ ਬਾਰੇ ਮੈਨੂੰ ਥੋੜਾ ਜਿਹਾ ਦੱਸੋ ਵਿਸਥਾਰ ਨਾਲ ਵੀ ਜਿਹੜਾ ਹੁਣ ਚੱਲ ਕੀ ਰਿਹਾ, ਲੋਕ ਭੰਬਲ ਭੂਸੇ ਕਿਹੜੇ ਭੰਬਲ ਭੂਸੇ 'ਚ ਪਏ ਹੋਏ ਆ?
ਹਾਂਜੀ, ਦੇਖੋ ਜੀ, ਇਹ ਬੜੀ ਦੁਖਦਾਈ ਤੇ ਬਹੁਤ ਹੀ ਇੱਕ ਤਰਸਯੋਗ ਖਬਰ ਆ ਵੀ ਸਟੂਡੈਂਟ ਜਿਹੜਾ ਨੂੰ ਆਪਾਂ ਪੜ੍ਹੇ ਲਿਖੇ ਤਬਕੇ ਵਿੱਚ ਗਿਣਦੇ ਆ।
ਜੀ।
ਸਟੂਡੈਂਟ ਦਾ ਮਤਲਬ ਹੁੰਦਾ ਵੀ ਆਉਣ ਵਾਲੇ ਸਮੇਂ ਦੇ ਇੰਜੀਨੀਅਰ, ਡਾਕਟਰ, ਟੀਚਰ।
ਜੀ ਜੀ ਜੀ।
ਇਹ ਲੋਕ ਤੇ ਜਿੱਦੀ ਇੰਨੀ ਆਸ ਹੁੰਦੀ ਆ, ਉਹ ਇੰਨੇ ਅਨਪੜ੍ਹਾਂ ਤੋਂ ਵੀ ਗਿਰੇ ਹੋਏ ਕੰਮ ਸੋਚਦੇ ਨੇ ਵੀ ਆਪਾਂ ਇਲੀਗਲ ਹੋ ਜਾਈਏ ਕਿਸੇ ਵੀ country 'ਚ।
ਜੀ।
ਜੇ ਕੈਨੇਡਾ 'ਚ ਓਵਰਸਟੇ ਹੁੰਦੇ ਆ ਤਾਂ ਇਲੀਗਲ ਹੁੰਦੇ ਆ, ਜੇ ਉਹ ਬਾਰਡਰ ਕ੍ਰਾਸ ਕਰਦੇ ਆ ਤਾਂ ਇਲੀਗਲ ਹੁੰਦੇ ਆ ਅਮਰੀਕਾ ਦਾ।
ਜੀ। ਜੀ।
ਤੇ ਅਮਰੀਕਾ ਨੇ ਤੇ ਹੁਣ ਇਸ ਵੇਲੇ ਇੱਕ ਕਾਨੂੰਨ ਹੀ ਚੇਂਜ ਕਰਤਾ ਵਾ ਵੀ ਇੱਕ ਕ੍ਰਿਮੀਨਲ ਐਕਟੀਵਿਟੀ ਬਣਾਤੀ ਆ।
ਜੀ।
ਜਿਹੜਾ ਕੋਈ ਬਾਰਡਰ ਕ੍ਰਾਸ ਕਰਦਾ ਵਾ, it means ਵੀ ਉਹ ਲਾ ਬ੍ਰੇਕ ਕਰਦਾ ਪਿਆ ਹੈ ਤੇ ਕਿਸੇ ਦਾ ਕੋਈ ਘਰ ਟੱਪ ਕੇ ਜਾਂਦਾ, ਉਹ ਗੈਰ ਕਾਨੂੰਨੀ ਕੰਮ ਆ।
ਜੀ। ਬਿਲਕੁਲ ਬਿਲਕੁਲ।
ਤੇ ਉਹਨਾਂ ਇਲੀਗਲ ਕਰਤਾ ਵਾ, ਤੇ ਜਿਹਨਾਂ ਕੋਲ ਸਾਰਾ ਡਾਟਾ ਵਾ ਤੁਹਾਡਾ ਵੀ ਤੁਸੀਂ ਸਟੂਡੈਂਟ ਦੇ ਤੌਰ ਤੇ ਆਏ ਜੀ, ਸਾਰੀ ਉਮਰ ਤੁਸੀਂ ਉੱਠ ਨਹੀਂ ਸਕਦੇ ਮੁੜ ਕੇ।
ਜੀ। ਜੀ।
ਇੱਕ ਕ੍ਰਿਮੀਨਲ ਕੰਮ ਕੀਤਾ ਤੇ ਕ੍ਰਿਮੀਨਲ ਵਾਂਗੂ ਹੀ ਐਕਸਪਲੋਇਟ ਹੋਵੋਗੇ ਹਰ ਜਗ੍ਹਾ।
ਜੀ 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 ਜੀ।
ਤੇ ਇੰਨੀ ਇਹ ਗਿਰਨ ਦੀ ਮੈਨੂੰ ਤੇ ਨਹੀਂ ਲੱਗਦਾ ਕੋਈ ਹੈਗੀ ਆ ਲੋੜ ਜਾਂ ਇੰਨੀ ਸਮਝ, ਜਾਂ ਲੋਕਾਂ ਵਿਚਾਰਿਆਂ ਨੂੰ ਅਜੇ ਪਤਾ ਨਹੀਂ ਕਿ ਵੀ ਇਹਦੇ ਕੀ ਰੈਪਰੀਕਰਸ਼ਨਸ ਨੇ, ਕੀ ਇਹਦੇ ਭਵਿੱਖ ਦੇ ਵਿੱਚ ਉਹਨਾਂ ਨੂੰ ਨਤੀਜੇ ਭੁਗਤਣੇ ਪੈਣਗੇ।
ਜੀ।
ਪ੍ਰੈਜ਼ੀਡੈਂਟ ਟਰੰਪ ਨੇ ਤੇ ਇੱਥੋਂ ਤੱਕ ਕਹਿਤਾ ਵੀ ਉਹ ਅੱਤਵਾਦ ਦੇ ਨਾਲ ਤੁਲਨਾ ਕਰਨ ਲੱਗੇ ਨੂੰ ਜਿਹੜੇ ਕ੍ਰਾਸ ਬਾਰਡਰ ਨਸ਼ਾ ਸਮਗਲ ਕਰਦੇ ਆ, ਉਹਨਾਂ ਨੂੰ ਅੱਤਵਾਦ ਤੋਂ ਵੀ ਭੈੜਾ ਦਰਜਾ ਦੇਣ ਲੱਗੇ ਆ, ਕਿਉਂਕਿ ਅਮਰੀਕਾ ਦੇ ਵਿੱਚ ਜਿੰਨੀਆਂ ਮੌਤਾਂ ਓਵਰਡੋਜ਼ ਨਾਲ ਹੋਈਆਂ, ਉਹ ਵੀਅਤਨਾਮ ਵਾਰ ਦੇ ਵਿੱਚ ਵੀ ਨਹੀਂ ਹੋਈਆਂ, ਜਿਹੜੀ ਉਹਨਾਂ ਦੀ ਲੜਾਈ ਲੱਗੀ।
ਜੀ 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 ਤਿੰਨ ਕੰਟਰੀਆਂ ਨੂੰ ਇਹਨਾਂ ਨੇ ਟੈਕਸ ਵੀ ਉਹਨਾਂ ਦਾ ਵਧਾਤਾ, ਜਿਹੜਾ ਇੰਪੋਰਟ ਡਿਊਟੀ ਆ, ਸ਼ਾਇਦ ਮੈਂ ਸੁਣਿਆ ਸੀਗਾ ਚਾਈਨਾ, ਕੈਨੇਡਾ ਤੇ ਇੱਕ country ਹੋਰ ਹੈ ਵੀ ਉਹਨਾਂ ਨੇ।
ਹਾਂਜੀ ਹਾਂਜੀ ਮੈਕਸੀਕੋ।
ਮੈਕਸੀਕੋ, ਹਾਂਜੀ।
ਹਾਂ, ਪਰ ਉਹ ਤੇ ਚਲੋ ਇੱਕ ਥੋੜੀ ਲੈਵਲ ਦੀ ਹੈ ਨਾ, ਟੈਕਸ ਉਹਨਾਂ ਵਧਾਇਆ ਉਹਨਾਂ ਦਾ। ਇੱਕ ਤੇ ਉਹਨਾਂ ਨੇ ਸਿੱਧਾ ਉਹ ਟੈਰੋਰਿਜ਼ਮ ਨਾਲ ਹੀ ਕੰਪੇਅਰ ਕਰਤਾ ਤੇ ਆਂਹਦੇ ਆ ਵੀ ਆਪਾਂ ਆਪਣੀ ਸਪੈਸ਼ਲ ਫੋਰਸ ਹੈ ਜਿਹੜੀ ਉਹਨਾਂ ਦੀ ਡੈਲਟਾ ਫੋਰਸ, ਉਹਦੀ ਮਦਦ ਲਵਾਂਗੇ, ਅੰਦਰ ਜਾ ਕੇ ਮਤਲਬ ਵੜ ਕੇ ਮੁਲਕ ਦੇ ਵਿੱਚ ਮਾਰਾਂਗੇ।
ਜੀ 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 Okay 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 okay.
ਤੇ ਜੇ ਇਹਨਾਂ ਕਿਹਾ ਵਾ ਤੇ ਇਹਨਾਂ ਕਰਨਾ ਹੀ ਕਰਨਾ ਵਾ। ਅਜੇ ਤੱਕ ਇਦਾਂ ਨਹੀਂ ਹੋਇਆ ਵੀ ਅਮਰੀਕਾ ਨੇ ਕੋਈ ਗੱਲ ਕਹੀ ਹੋਵੇ ਤੇ ਨਾ ਕੀਤੀ ਹੋਵੇ।
ਬਿਲਕੁਲ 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 ਬਿਲਕੁਲ। 2-3 ਦਿਨ ਪਹਿਲਾਂ ਵੀ ਮੈਨੂੰ ਕਰਨ ਚੀਮਾ ਬਾਈ ਨੇ ਗੱਲ ਕੀਤੀ ਸੀ, ਉਹਨਾਂ ਨੇ ਵੀ ਅਮਰੀਕਾ ਦੇ ਹਾਲਾਤਾਂ ਬਾਰੇ ਦੱਸਿਆ ਸੀਗਾ, ਖਾਸ ਕਰਕੇ ਜਿਹੜੇ ਡੌਂਕੀ ਲਾ ਕੇ ਪਹੁੰਚਦੇ ਅਮਰੀਕਾ ਦੇ ਵਿੱਚ। ਤੇ ਜਿਹੜੇ ਬਾਈ ਜੀ ਸਟੂਡੈਂਟ ਹੈ ਵੀ ਸਟੂਡੈਂਟਾਂ ਦੇ ਹੁਣ ਕੀ ਹਾਲਾਤ ਆ ਉੱਥੇ? ਜਿਵੇਂ ਹਜੇ ਵੀ ਸਟੂਡੈਂਟ ਆ ਜਿਹੜੇ ਉਹ ਇਹ ਚਾਹੁੰਦੇ ਆ ਵੀ ਸਾਡਾ ਵੀਜ਼ਾ ਲੱਗੇ ਕਦੋਂ ਤੇ ਅਸੀਂ ਜਹਾਜ਼ ਚੜ੍ਹੀਏ, ਕੈਨੇਡਾ ਜਾਈਏ ਜਾਂ ਅਮਰੀਕਾ ਜਾਈਏ।
ਇਹ ਗੱਲ ਵੇਖੋ, ਤੁਹਾਨੂੰ ਮੇਰੇ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ, ਮੇਰੇ ਖਿਆਲ 2 ਸਾਲ ਹੋ ਗਏ ਆ ਇਸ ਮੁੱਦੇ ਤੇ ਹਨਾ ਗੱਲ ਕਰਦੇ ਆ।
ਜੀ ਜੀ ਜੀ
ਮੈਂ ਤਾਂ ਚਲੋ ਹੁਣ ਜੇ ਸ਼ੁਰੂ ਕੀਤਾ।
ਜੀ ਜੀ ਜੀ।
ਤੇ ਇਹਦੇ ਵਿੱਚ ਵੇਖੋ, 2 ਸਾਲ ਦੇ ਜੇ ਲੋਕ ਸਾਡੀ ਗੱਲ ਸੁਣ ਲੈਂਦੇ ਜਾਂ ਇੱਥੇ ਅਮਲ ਕਰ ਲੈਂਦੇ, ਇੰਨੀਆਂ ਆਪਾਂ ਦੁਹਾਈ ਪਾਉਂਦੇ ਆ ਤੇ ਆਹ ਦਿਨ ਨਾ ਵੇਖਣੇ ਪੈਂਦੇ।
ਬਿਲਕੁਲ।
ਅਸੀਂ ਤੇ ਇੰਨੇ ਚਿਰ ਪਹਿਲਾਂ ਹੀ ਆਖਣ ਡਏ ਆ ਵੀ ਇਹ ਕੰਮ ਹੋਣਾ ਵਾ, ਕਿਉਂਕਿ ਕੋਈ ਵੀ ਜਿਹੜਾ ਬੰਦਾ ਇਹਨੂੰ ਥੋੜਾ ਜਿਹਾ ਡੂੰਘਾਈ ਨਾਲ ਸੋਚੀਏ ਵੀ ਇਹ ਕੰਟਰੀਆਂ ਜਿਹੜੀਆਂ ਵਾ ਕੀ ਕੀ ਕਰਦੀਆਂ ਕੀ ਪਈਆਂ ਨੇ।
ਜੀ ਜੀ
2000 ਤੋਂ ਪਹਿਲਾਂ ਇਹਨਾਂ ਦੇ ਇੰਨੇ ਕਾਨੂੰਨ ਸਖਤ ਸੀ, ਇਹੋ ਹੀ ਮੁਲਕ ਨੇ ਜਿੱਥੇ ਲਿਖਿਆ "Indians and dogs are not allowed."
Not allowed, ਬਿਲਕੁਲ।
ਇੱਕਦਮ ਇਹਨਾਂ ਨੂੰ ਕੀ ਹੋ ਗਿਆ ਵੀ ਇਹਨਾਂ ਚ ਬੁੱਧ ਦੀ ਆਤਮਾ ਆ ਗਈ ਆ ਜਾਂ ਇਹ ਬੜੇ ਲੀਨੀਅੰਟ ਹੋ ਗਏ ਆ? ਕੁਛ ਲੀਨੀਅੰਟ ਨਹੀਂ ਹੋਏ। ਕੈਨੇਡਾ ਦੀ ਜਿਹੜੀ ਜਨਮ ਦਰ ਆ, ਉਹ ਬਹੁਤ ਘਟ ਚੁੱਕੀ ਆ। ਉਹਨਾਂ ਦੇ ਆਪਣੀ ਜਿਹੜੀ ਪਾਪੂਲੇਸ਼ਨ ਆ, ਉਹ ਬਹੁਤ ਜ਼ਿਆਦਾ ਵੀ ਬੱਚੇ ਤੇ ਪੈਦਾ ਹੋਣ ਹੀ ਨਹੀਂ ਡੇ ਉਹਨਾਂ ਦੇ।
ਜੀ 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 ਜੀ। ਤੇ ਆਪਾਂ ਗੱਲ ਕਰ ਰਹੇ ਸੀਗੇ ਵੀ ਜਿਹੜੇ ਹੈਗੇ ਇਹ ਕੰਟਰੀਆਂ ਲੀਨੀਅੰਟ, ਵੇਖਣ 'ਚ ਲੀਨੀਅੰਟ ਲੱਗਦੀਆਂ, ਵੀ ਇਹਨਾਂ ਦੇ ਜਿਹੜੇ ਹੈਗੇ ਆ ਜਿਹੜੀ ਹੈਗੀ ਇੰਟੈਂਸ਼ਨ ਆ ਕੁਝ ਹੋਰ ਹੀ ਹੈ, ਵੀ ਆਪਣੇ ਲੋਕਾਂ ਨੂੰ ਲੱਗਦਾ ਵੀ ਲੀਨੀਅੰਟ ਆ।
ਇੰਟੈਂਸ਼ਨ ਤੇ ਇਹਨਾਂ ਦੀ ਹੋਈ ਆ ਵੀ ਇਹਨਾਂ ਕੋਲ ਬੰਦੇ ਥੁੜ ਗਏ ਸੀ, ਕਿਉਂਕਿ ਜਦੋਂ ਜ਼ਿਆਦਾ ਲਿਬਰਲ ਹੋ ਜਾਈਏ, ਰੱਬ ਦਾ ਨਾਂ ਨਿਸ਼ਾਨ ਨਾ ਹੋਵੇ, ਨਸ਼ਾ ਖੁੱਲਾ ਹੋਵੇ, ਤੇ ਉਹ ਅਲਟੀਮੇਟਲੀ ਡਿਸਟਰਕਸ਼ਨ ਦਾ ਰਾਹ ਖੁੱਲ ਜਾਂਦਾ।
ਜੀ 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 ਜੀ
ਉਹ ਇਹ ਆਪਣੇ ਕੀਤੇ ਹੋਏ ਕਰਮਾਂ ਦੇ ਫਲ ਭੋਗਣ ਡੇ ਸੀ ਤੇ ਇਹਨਾਂ ਨੇ ਹੁਣ ਰਗੜ ਤੇ ਵਿੱਚ ਆ ਇੰਡੀਅਨ ਵੀ ਤੇ ਜਿੰਨੇ ਵੀ ਪੂਅਰ country ਹੈਗੀਆਂ ਵੀ ਇਹਨਾਂ ਚੋਂ ਲਿਆਓ ਸਸਤੀ ਲੇਬਰ ਤੇ ਕੰਮ ਲਓ ਇਹਨਾਂ ਕੋਲੋਂ। ਹੁਣ ਤੇ ਇਹ ਕੈਨੇਡਾ ਵੀ ਦੋਹਰਾ ਫਸ ਗਿਆ, ਕਿਉਂਕਿ ਇਹ ਉਹ ਆਪਣੇ ਲੋਕਾਂ ਅਗਾੜੀ ਉਹ ਸੱਚਾ ਵੀ ਹੋਣਾ ਚਾਹੁੰਦਾ ਵੀ ਲੋਕੀ ਉਹਨਾਂ ਤੇ ਦੁਹਾਈ ਪਾਉਣ ਡੇ ਪਏ ਆ ਵੀ ਕੀ ਹੋਣ ਡਿਆ, ਸਾਡਾ ਤੇ ਮੁਲਕ ਹੀ ਮਤਲਬ ਚੇਂਜ ਹੋ ਗਿਆ।
ਚੇਂਜ ਹੋ ਗਿਆ। ਹੂੰ।
ਤੇ ਉਹਨਾਂ ਅਗਾੜੀ ਵੀ ਸੱਚੇ ਹੋਣ ਡੇ ਆ ਤੇ ਜਿਹੜੇ ਵਿਜ਼ਟਰ ਵਾਲੇ ਉਹਨਾਂ ਨੂੰ ਰਿਫਿਊਜੀਜ਼ ਕਨਵਰਟ ਕਰ ਕਰਕੇ ਮਤਲਬ ਵੀ ਕਾਗਜ਼ਾਂ ਦੇ ਵਿੱਚ ਉਹ ਇਹ ਕਹਿਣਗੇ ਵੀ ਵੇਖੋ, ਆਪਾਂ ਸਟੂਡੈਂਟ ਨਹੀਂ ਸੱਦੇ, ਇਹਦੇ ਰਿਫਿਊਜੀ ਸੀ ਜਿਹੜੇ ਜਿਨ੍ਹਾਂ ਨੂੰ ਮਤਲਬ ਮਦਦ ਦੀ ਲੋੜ ਸੀ, ਉਹਨਾਂ ਦੀ ਅਸੀਂ ਹੈਲਪ ਕੀਤੀ ਆ।
ਜੀ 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 ਜੀ।
ਤੇ ਕਈ ਸਾਡੇ ਲੋਕਾਂ ਨੂੰ ਤੇ ਇਹੋ ਨਹੀਂ ਪਤਾ ਵੀ ਰਿਫਿਊਜੀ ਦਾ ਕੀ ਕੀ ਸਿੱਟਾ। ਰਿਫਿਊਜੀ ਇੱਕ ਬੜੀ ਵੱਡੀ ਵਾਰ ਟਾਈਮ ਨਾਲ ਰਿਲੇਟਡ ਇੱਕ ਚੀਜ਼ ਆ। ਜਦੋਂ ਕਿਸੇ ਮੁਲਕ 'ਚ ਲੜਾਈ ਲੱਗਦੀ ਆ, ਉਦੋਂ ਲੋਕੀ ਭੱਜਦੇ ਆ ਤੇ ਉਹਨਾਂ ਨੂੰ ਉਹ ਆਪਣੀ ਜਾਨ ਬਚਾਉਂਦੇ ਆ।
ਬਿਲਕੁਲ ਜੀ। ਜੀ।
ਇਹ ਜਿਹੜੇ ਰਿਫਿਊਜੀ ਲੈ ਲੈਣਗੇ, ਇਹ ਸਾਰੀ ਉਮਰ ਆਪਣਾ ਇੰਡੀਆ ਨਹੀਂ ਵਾਪਸ ਜਾ ਸਕਦੇ ਤੇ ਉਹ ਉੱਥੇ ਹੀ ਜੋਗੇ ਰਹਿ ਜਾਣਗੇ, ਉੱਥੇ ਹੀ ਫਸਣਗੇ।
ਹਾਂਜੀ, ਬਿਲਕੁਲ। ਜੀ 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 ਜੀ। ਸਟੂਡੈਂਟਾਂ ਦੇ ਕੀ ਹਾਲਾਤ ਆ ਬਾਈ ਜੀ? ਸਟੂਡੈਂਟਾਂ ਦਾ ਕੁਝ ਬਣਦਾ, ਕੋਈ ਫਿਊਚਰ ਬਣਦਾ ਜਾਂ ਕੀ ਇਹਨਾਂ ਦਾ ਕੋਈ ਵੀਜ਼ੇ ਐਕਸਟੈਂਡ ਹੋਣਗੇ, ਕੀ ਆ, ਕੀ ਮਸਲਾ ਕੀ ਹੋਊਗਾ ਹੁਣ ਇਹਨਾਂ ਦਾ ਹੱਲ?
ਸਟੂਡੈਂਟਾਂ ਹਾਂਜੀ, ਲਗਭਗ 2 ਲੱਖ ਸਟੂਡੈਂਟ ਆ ਜਿਹੜਾ ਇਸ ਵੇਲੇ ਡੈਪੋਟੇਸ਼ਨ ਦੇ ਖਤਰੇ ਵਿੱਚ ਆ ਤੇ ਮਤਲਬ ਹੋਣ ਦੀ ਪੂਰੀ ਸੰਭਾਵਨਾ ਆ। ਇਹਨਾਂ ਨੇ ਓਨਟਾਰੀਓ, ਬਰੈਂਪਟਨ, ਓਟਾਵਾ ਵਿੱਚ ਮਤਲਬ ਧਰਨੇ ਲਾਏ ਆ, ਕੰਟੀਨਿਊਸਲੀ ਤਿੰਨਾਂ ਤਿੰਨਾਂ ਮਹੀਨਿਆਂ ਤੋਂ ਚੱਲਣ ਡੇ ਆ।
ਅੱਛਾ ਜੀ। ਜੀ।
ਇਹ ਮੰਗ ਰੱਖਦੇ ਪਏ ਆ ਵੀ ਸਾਨੂੰ ਜਦੋਂ ਸਾਡੇ ਵਰਕ ਪਰਮਿਟ ਐਕਸਪਾਇਰ ਹੋਣਗੇ, ਡਿਪੋਰਟ ਨਾ ਕੀਤਾ ਜਾਵੇ।
ਜੀ।
ਤੇ ਉਹ ਤੇ ਵੇਖੋ, ਇਹਨਾਂ ਨੂੰ ਇਹ ਮੰਗਦੇ ਹੀ ਸ਼ਰਮ ਆਉਣੀ ਚਾਹੀਦੀ ਆ। ਜਦੋਂ ਵਿਜ਼ਟਰ ਵੀਜ਼ਾ ਤੁਸੀਂ ਆਪਣਾ ਸਟੂਡੈਂਟ ਵੀਜ਼ਾ ਲਿਆ, it means ਤੁਸੀਂ ਪੜ੍ਹਨ ਚੱਲੇ ਜੇ, ਪੜ੍ਹ ਕੇ ਤੁਸੀਂ ਆਪਣੇ ਮੁਲਕ ਆਓਗੇ ਵਾਪਸ।
ਜੀ।
ਤੇ ਇਹ ਪਤਾ ਨਹੀਂ ਕਿਹੜੇ ਬੇਸ ਤੇ ਧਰਨਾ ਇਹ ਲਾਉਣ ਡੇ ਆ। ਇਹਨਾਂ ਨੂੰ ਧਰਨਾ ਲਾਉਣ ਦੀ ਥਾਂ ਤੇ ਆਪਣੇ ਘਰਦਿਆਂ ਨੂੰ ਭੇਜਣਾ ਚਾਹੀਦਾ ਉਹਨਾਂ ਟਰੈਵਲ ਏਜੰਟਾਂ ਦੇ ਦਫ਼ਤਰਾਂ ਦੇ ਅਗਾੜੀ, ਜਿਹੜੇ ਹੱਸ ਹੱਸ ਕੇ ਪੋਡਕਾਸਟ ਕਰਦੇ ਪਏ ਨੇ, ਚੈਟ ਜੀਪੀਟੀ ਦੇ ਵਿੱਚ ਭਰ ਕੇ ਮੈਂ ਇਹ ਕਿਹੜਾ ਮੋਟਾ ਹਰੀ, ਮੈਂ ਇਦਾਂ ਉਹ ਆਪਣੇ ਬਾਰੇ, ਉਹ ਚੈਟ ਜੀਪੀਟੀ ਨੂੰ ਕੀ ਪਤਾ, ਉਹਨੇ ਤੇ ਜੋ ਵਿਕੀਪੀਡੀਆ ਤੇ ਲਿਖਿਆ ਚੁੱਕ ਕੇ ਦੱਸ ਦੇਣਾ ਹਨਾ।
ਜੀ। ਜੀ। ਬਿਲਕੁਲ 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 ਸਹੀ ਹੈ।
ਵੀ ਮੈਂ ਇਸ ਬੰਦੇ ਨੇ ਇੰਨੇ ਵੀਜ਼ੇ ਲਵਾਏ। ਉਹ ਵੇਖੋ, ਚੈਟ ਜੀਪੀਟੀ ਤੋਂ ਮਤਲਬ ਲੋਕਾਂ ਨੂੰ ਪ੍ਰਭਾਵ ਪਾਉਣਾ ਚਾਹੁੰਦਾ ਵੀ ਇਹ ਵੇਖੋ ਇੰਟਰਨੈਟ ਵੀ ਜਾਣਦੇ ਨੇ, ਮਤਲਬ ਹਾਈ ਲੈਵਲ ਦੀਆਂ ਗੱਲਾਂ ਨੇ ਮੇਰੀਆਂ।
ਹਾਂ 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 ਹਾਂ। ਸਹੀ ਗੱਲ ਹੈ।
ਉਹਨਾਂ ਦੇ ਘਰਾਂ ਦੇ ਅਗਾੜੀ ਬੈਠਣਾ ਚਾਹੀਦਾ, ਉਹਨਾਂ ਦੇ ਦਫ਼ਤਰਾਂ ਦੇ ਅਗਾੜੀ ਬਹਿਣਾ ਚਾਹੀਦਾ ਵੀ ਲਿਆ ਹੁਣ ਸਾਡੇ ਪੈਸੇ ਕੱਢ, ਜਿਹੜੇ ਤੁਹਾਨੂੰ ਸੁਪਨੇ ਵਿਖਾਏ ਸੀ ਵੀ ਉੱਥੇ ਤੇ ਜਾਂਦਿਆਂ ਹੀ 10 ਲੱਖ ਹੋ ਜਾਊਗਾ, 20 ਲੱਖ ਹੋ ਜਾਊਗਾ।
ਬਿਲਕੁਲ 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 ਬਿਲਕੁਲ। ਮੈਂ ਤਾਂ ਕਹਿੰਦਾ ਜਦੋਂ ਕਿਸੇ ਏਜੰਟ ਕੋਲੇ ਜਾਂਦੇ ਆ ਤੁਸੀਂ ਵੀਜ਼ਾ ਲਵਾਉਣੇ ਆ, ਜਿਹੜਾ ਕੁਛ ਉਹਨੂੰ ਕਹਿੰਦੇ ਆ, ਉਹ ਕਹਿੰਦਾ ਵੀ ਐਂ ਹੋ ਜਾਊਗਾ, ਐਂ ਹੋ ਜਾਊਗਾ, ਉਹਨੂੰ ਕਹੋ ਵੀ ਤੁਸੀਂ ਇੱਕ ਐਫੀਡੇਵਿਟ ਬਣਾ ਕੇ ਪ੍ਰੋਪਰ ਉਹਦੇ ਤੇ ਸਟੈਂਪ ਡਿਊਟੀ ਲਾ ਕੇ ਨੋਟਰੀ ਤੋਂ ਅਟੈਸਟ ਕਰਾ ਕੇ ਸਾਨੂੰ ਦੇ ਵੀ ਜੋ ਤੂੰ ਕੁਛ ਕਹਿ ਰਿਹਾ ਇਹ ਵਾਕਈ ਸਹੀ ਹੋਊਗਾ, ਜੇ ਨਾ ਸਹੀ ਹੋਊਗਾ ਤਾਂ ਤੇਰੇ ਖਿਲਾਫ ਅਸੀਂ ਅਦਾਲਤ 'ਚ ਜਾਵਾਂਗੇ।
ਤੇ ਹਾਂ ਹਾਂ, ਅਦਾਲਤ 'ਚ ਜਾਵਾਂਗੇ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਹ ਬੜੇ ਇੱਕ ਹਿਊਮਨ ਟ੍ਰੈਫਿਕਿੰਗ ਦਾ ਇੱਕ ਕਾਨੂੰਨ ਆ ਇਹ, ਉਹ ਹਿਊਮਨ ਟ੍ਰੈਫਿਕਿੰਗ ਕਰਨ ਡੇ ਆ।
ਬਿਲਕੁਲ ਬਿਲਕੁਲ। ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਇਹ ਜਦੋਂ ਸਟੂਡੈਂਟ ਜਾਂਦਾ ਆ, ਉਹਨੂੰ ਇਹ ਤੇ ਕਹਿੰਦੇ ਨਹੀਂਗੇ ਵੀ ਤੂੰ ਪੜ੍ਹ ਕਿਹੜਾ ਕੋਰਸ ਲੈਣਾ ਵਾ, ਕੀ ਕੀ ਤੇਰਾ ਅਗਾੜੀ ਫਿਊਚਰ ਹੋਊਗਾ।
ਹਾਂਜੀ ਹਾਂਜੀ ਹਾਂਜੀ
ਉਹਨੂੰ ਐਵੇਂ ਉਲਝਾ ਕੇ ਆਹ ਤੂੰ ਬਸ ਉੱਥੇ ਜਾ ਕਾਲਜ ਚੇਂਜ ਕਰ ਦੇਣਾ ਤੇ ਆਹ ਕਰ ਦੇਣਾ, ਤੂੰ ਪੀਆਰ ਲੈਣੀ।
ਹਾਂਜੀ।
ਇਹ ਹਿਊਮਨ ਟ੍ਰੈਫਿਕਿੰਗ ਆ।
ਜੀ।
ਪਤਾ ਨਹੀਂ ਕੀ ਹੋ ਚੁੱਕਾ ਸਰਕਾਰਾਂ ਨੂੰ।
ਜਲੰਧਰ ਦਾ ਬ੍ਰਿਤੇਸ਼ ਮਿਸ਼ਰਾ ਟਰੈਵਲ ਏਜੰਟ ਇੱਕ ਐਸਾ ਹੋਇਆ ਜਿਹਨੇ ਅੱਜ ਤੱਕ ਸਟੂਡੈਂਟ ਵੀਜ਼ਿਆਂ ਦੇ ਨਾਂ ਤੇ 112 ਕਰੋੜ ਦੀ ਜਿਹੜੀ ਠੱਗੀ ਆ ਪੰਜਾਬ ਦੇ ਸਟੂਡੈਂਟਾਂ ਨਾਲ ਮਾਰੀ ਆ, ਤੇ ਜਿਹਨੂੰ ਇੱਥੇ ਹੁਣ ਸ਼ਾਇਦ 2 ਸਾਲ ਦੀ ਕਿ 3 ਸਾਲ ਦੀ ਜੇਲ੍ਹ ਹੋਈ ਆ। ਉਹਦੇ ਨਾਲ ਕੀ ਹੋ ਜਾਊਗਾ ਉਹਦਾ? 112 ਕਰੋੜ ਰੁਪਈਆ ਤਾਂ ਨਹੀਂ ਨਾ ਜਿਨ੍ਹਾਂ ਦੀ ਜੇਬਾਂ ਚੋਂ ਨਿਕਲਿਆ ਉਹਨਾਂ ਨੂੰ ਮਿਲਣਾ ਵਾਪਸ, ਜਿਨ੍ਹਾਂ ਦੇ ਘਰ ਉੱਜੜ ਗਏ ਉਹ ਘਰ ਤਾਂ ਨਹੀਂ ਨਾ ਵਸਣੇ ਹੁਣ।
ਇਹਨਾਂ ਦੀਆਂ ਪ੍ਰਾਪਰਟੀਆਂ ਕਨਫਿਸਕੇਟ ਹੋਣੀ ਚਾਹੀਦੀਆਂ ਨੇ, ਜਿੱਦਾਂ ਇਹ ਕਿ ਆਮ ਬੰਦੇ ਦੇ ਦੂਜੇ ਕਰ ਦਿੰਦੇ ਆ, ਤੇ ਇਹਨਾਂ ਦੀਆਂ ਵੀ ਮਤਲਬ ਕਰਕੇ ਜਾਇਦਾਦਾਂ ਕੁਰਕ ਤੇ ਜਿਹੜੇ ਲੋਕੀ ਇਹਨਾਂ ਦੇ ਪੈਸੇ ਫੜੇ ਉਹਨਾਂ ਨੂੰ ਵਾਪਸ ਕਰਾਉਣੇ ਚਾਹੀਦੇ ਆ, ਤੇ ਸਟੂਡੈਂਟਾਂ ਨੂੰ ਵੀ ਡੰਡਾ ਉਧਰ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ।
ਕਿਉਂਕਿ ਸਟੂਡੈਂਟਾਂ ਨੂੰ ਅਸਲੀਅਤ ਦਾ ਤੇ ਪਤਾ ਲੱਗ ਗਿਆ ਨਾ ਵੀ ਕੈਨੇਡਾ ਦੇ ਵਿੱਚ ਪੈਸਾ ਕਮਾਉਣਾ ਕਿੰਨਾ ਔਖਾ ਵਾ, ਤੇ ਉਹ ਇੱਕ ਸਾਜ਼ਿਸ਼ ਦਾ ਸ਼ਿਕਾਰ ਹੋਏ ਨੇ। ਧਰਨੇ ਲਾ ਕੇ ਉਹਨਾਂ ਨੂੰ ਕੀ ਮਿਲ ਜੂਗਾ? ਸਿਰਫ ਇੱਕ ਮਨ ਨੂੰ ਹੁੰਦਾ। ਉਹ ਤਾਂ ਮੈਂ ਹੀ ਪਹਿਲਾਂ ਵੀ ਗੱਲ ਕੀਤੀ ਆ ਵੀ ਜਦੋਂ ਬੰਦਾ ਨਵਾਂ ਨਵਾਂ ਉਹਨੂੰ ਆਉਂਦਾ, ਉਹਨੂੰ ਸਿਰਫ ਇੱਕੋ ਚੀਜ਼ ਦਿਖੀ ਜਾਂਦੀ ਆ ਵੀ ਮੈਂ ਕਿਸੇ ਤਰ੍ਹਾਂ ਆਪਣਾ ਵਰਕ ਪਰਮਿਟ ਤੋਂ ਬਾਅਦ ਗ੍ਰੀਨ ਕਾਰਡ ਲੈ ਲਾਂ, ਉਸ ਤੋਂ ਬਾਅਦ ਫਿਰ ਸਿਟੀਜ਼ਨਸ਼ਿਪ ਲੈ ਲਾਂ।
ਜੀ ਜੀ
ਫਿਰ ਜਾ ਕੇ ਉਹ ਸੋਚਣ ਦੇ ਕਾਬਲ ਹੁੰਦਾ ਮਾੜਾ ਮੋਟਾ ਵੀ ਮੈਂ ਕੀ ਕੀਤਾ ਤੇ ਕੀ ਮਤਲਬ ਕਿਹੜੇ, ਹਾਂ।
ਜੀ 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 ਜੀ। ਜਿਵੇਂ ਹੁਣ ਬਾਈ ਇੱਕ ਮੈਨੂੰ ਦੱਸੋ ਤੁਸੀਂ, ਜਿਵੇਂ ਵੀ ਬਾਰਡਰਾਂ ਤੇ ਸਖਤੀ ਹੋ ਗਈ ਹੁਣ, ਵੀ ਕੈਨੇਡਾ ਵੀ ਥੋੜਾ ਜਿਹਾ ਸਖਤ ਹੋ ਗਿਆ ਵੀ ਸਾਡਾ ਬਾਰਡਰ ਕੋਈ ਕ੍ਰਾਸ ਕਰਕੇ ਬੰਦਾ ਅਮਰੀਕਾ 'ਚ ਨਾ ਵੜੇ, ਤੇ ਅਮਰੀਕਾ ਤਾਂ ਪਹਿਲਾਂ ਹੀ ਪੱਬਾਂ ਭਾਰ ਆ ਵੀ ਅਸੀਂ ਕੋਈ ਬੰਦਾ ਅੰਦਰ ਵੜਨ ਨਹੀਂ ਦੇਣਾ। ਜਿਹੜੇ ਬੰਦੇ ਕੋਈ ਅੰਦਰ ਵੜ ਵੀ ਰਹੇ ਆ ਅਮਰੀਕਾ 'ਚ, ਉਹਨਾਂ ਦਾ ਕੀ ਭਵਿੱਖ ਆ? ਵੀ ਉਹ ਜੇ ਮੰਨ ਲਓ ਪੈਸੇ ਦੇ ਕੇ ਜਾਂ ਕਿਵੇਂ ਲੰਘ ਗਏ, ਅਮਰੀਕਾ 'ਚ ਐਂਟਰ ਕਰ ਗਏ, ਕੀ ਮਤਲਬ ਕਿ ਉਹਨਾਂ ਨੂੰ ਕਿੰਨਾ ਕੁ ਫਾਇਦਾ ਹੋ ਜਾਣਾ? ਉਹਨਾਂ ਨੂੰ ਗ੍ਰੀਨ ਕਾਰਡ ਮਿਲ ਜਾਣਾ ਜਾਂ ਉਹਨਾਂ ਦੀ PR ਆ ਜਾਣੀ ਹੈ, ਜਾਂ ਕੀ ਫਾਇਦਾ ਕੀ ਆ ਉਹਨਾਂ ਨੂੰ ਇਸ ਚੀਜ਼ ਕਰਨ ਨਾਲ?
ਕੋਈ ਫਾਇਦਾ ਨਹੀਂ। ਉਹ ਜੇ ਲੱਖ ਬੰਦਾ ਚਲੋ ਮੰਨ ਲਿਆ ਜਾਵੇ, ਇੱਕ ਹਾਈਪੋਥੈਟੀਕਲ ਗੱਲ ਆ, ਇਸ ਵੇਲੇ ਤੇ ਉਹ ਮੈਕਸੀਕੋ ਤੋਂ ਮੋੜੀ ਜਾਣ ਡੇ ਆ। ਚਲੋ ਜਿਹੜੇ ਆ ਵੀ ਗਏ ਉਹਨਾਂ ਦੀ ਵੀ ਗੱਲ ਕਰ ਲੈਂਦੇ ਆ। ਲੱਖ ਦੇ ਵਿੱਚੋਂ ਜੇ 10,000 ਬੰਦੇ ਨੂੰ ਉਹ ਰਿਫਿਊਜੀ ਦੇ ਵੀ ਦਿੰਦੇ ਹਨਾ, ਰਿਫਿਊਜੀ ਲੈਂਦੇ ਆ,
ਜੀ ਜੀ ਜੀ
ਤੇ ਉਹ ਵੀ ਇਸ ਵੇਲੇ ਖਤਰੇ ਦੀ ਮਾਰ ਹੇਠ ਆ, ਕਿਉਂਕਿ ਇਹਨਾਂ ਨੇ ਜਦੋਂ ਕਹਿ ਹੀ ਦਿੱਤਾ ਵੀ ਆਪਾਂ ਸਾਰੇ ਇਲੀਗਲ ਕਰ ਦੇਣੇ ਜਿਹੜੇ ਵੀ ਬਾਰਡਰ ਕ੍ਰਾਸ ਕਰਕੇ ਆਏ ਆ। ਇਹਨਾਂ ਕੋਲ ਸਾਰਾ ਡਾਟਾ ਵਾ, ਇਹ ਬੜੀ ਡੂੰਘਾਈ ਤੱਕ ਜਾ ਸਕਦੇ ਆ। ਤੇ ਜਿਹੜੇ ਰਹਿਣ ਵੀ ਇਹਨਾਂ ਨੇ, ਜਿੱਥੋਂ ਤੱਕ ਮੈਂ ਇਹਨਾਂ ਦੀ ਇੰਟਰਵਿਊ ਸੁਣਦਾ ਪਿਆ ਸੀ, ਇਹਨਾਂ ਨੇ ਪਲਾਨ ਬਣਾਉਣ ਡੇ ਆ ਵੀ ਅਸੀਂ ਉਹਨਾਂ ਦੇ ਵਰਕ ਤੇ ਜਾ ਕੇ ਕਿੱਦਾਂ ਫੜਨਾ, ਉਹਨਾਂ ਦੇ ਘਰਾਂ ਜਾ ਕੇ ਕਿੱਦਾਂ ਰੇਡ ਪੈਣੀ। ਮਤਲਬ ਕੰਮ ਜਦੋਂ ਵਧਣ ਲੱਗਾ ਤੇ ਇਹ ਬੜਾ ਵਧਣਾ ਵਾ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਤੇ ਅਮਰੀਕਾ ਹੈਗਾ ਮੋਢੀ, ਜਦੋਂ ਇਹ ਕੰਮ ਚੁੱਕਦਾ ਨਾਲ ਦੀ ਨਾਲ ਹੀ ਵੇਖਿਓ ਹਵਾ ਕੈਨੇਡਾ 'ਚ, ਇੰਗਲੈਂਡ 'ਚ, ਜਿੰਨੇ ਵੀ ਵੈਸਟਰਨ country ਸਾਰਿਆਂ 'ਚ ਹੀ ਫੈਲ ਜਾਣੀ ਹੈ।
ਜੀ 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 ਬਿਲਕੁਲ।
ਹਾਂ, ਕਿਉਂਕਿ ਲੋਕ ਨਹੀਂ ਸੌਖੇ ਹੈਗੇ। ਇਹ ਸਰਕਾਰਾਂ ਜ਼ਰੂਰ ਆਪਣੀ ਕਰਨ ਡਈਆਂ ਨੇ ਵੀ ਆਪਣੀ ਪਾਲਿਸੀਆਂ ਆਪਣੇ ਤੌਰ ਤੇ ਘੜਦੀਆਂ ਰਹਿੰਦੀਆਂ ਨੇ, ਪਰ ਲੋਕ ਅੰਦਰੋਂ ਬਹੁਤ ਔਖੇ ਨੇ। ਤੇ ਅਮਰੀਕਾ ਵਿੱਚ ਤੇ ਹਰ ਇੱਕ ਕੋਲ ਗੰਨ ਆ। ਤੇ ਮੈਂ ਤੇ ਇੱਥੋਂ ਤੱਕ ਸੁਣਿਆ ਸੀ ਵੀ ਅਮਰੀਕਾ ਦੇ ਵਿੱਚ ਜਿਹੜੇ ਸਟੇਟਾਂ ਨੇ ਜਿੱਥੇ ਆਪਣਾ ਇੰਡੀਅਨ ਕਮਿਊਨਿਟੀ ਜ਼ਿਆਦਾ, ਤਿੰਨ ਕੁ ਚਾਰ ਸਟੇਟਾਂ ਹੀ ਆ ਜਿੱਥੇ ਜ਼ਿਆਦਾ ਨੇ, ਕੈਲੀਫੋਰਨੀਆ, ਵਾਸ਼ਿੰਗਟਨ, ਓਰੇਗਨ ਤੇ ਇੱਧਰ ਨਿਊਯਾਰਕ।
ਜੀ ਜੀ ਜੀ
ਇਹਨਾਂ ਦੀ ਹਿੰਮਤ ਨਹੀਂ ਪੈਂਦੀ ਗੋਰਿਆਂ ਦੀ ਸਟੇਟ ਜਾ ਕੇ ਰਹਿਣ ਦੀ।
ਜੀ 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 ਜੀ।
ਥੋੜੇ ਕੀਤੇ ਤੇ ਨਾ ਉਹ ਉੱਧਰ ਵੜਨ ਨਹੀਂ ਦਿੰਦੇ ਆ। ਉਹ ਤੇ ਕੈਲੀਫੋਰਨੀਆ ਆਪਣੀ ਹਿੱਸਾ ਨਹੀਂ ਮੰਨਦੇ, ਆਂਹਦੇ ਸਾਡੇ ਵੱਲੋਂ ਭਾਵੇਂ ਬੰਬ ਡਿੱਗ ਜੇ ਕੈਲੀਫੋਰਨੀਆ ਤੇ।
ਜੀ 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 ਜਿਹੜੇ ਅਮਰੀਕਨ ਜੀ, ਅਮਰੀਕਨ ਲੋਕ ਆ ਕਿ ਹੁਣ ਟਰੰਪ ਨੂੰ ਵਧੀਆ ਜਿਹੜਾ ਪ੍ਰਸ਼ਾਸਕ ਸਮਝਦੇ ਆ ਉਹ ਵੀ ਸੁਧਾਰ ਹੋ ਜਾਊਗਾ ਅਮਰੀਕਾ ਦਾ?
ਇੰਨੀ ਨਫ਼ਰਤ ਕਰਦੇ ਆ। ਤੇ ਭਵਿੱਖ ਇਹਨਾਂ ਦਾ ਕੀ ਹੋਣਾ? ਹਾਂ, ਉਹਦੇ ਕੋਲ ਪੂਰੀ ਆਸ ਇਸ ਵੇਲੇ ਰੱਖਣ ਡਏ ਆ ਤੇ ਉਹ ਵੀ ਵੇਖੋ ਗੋਲੀ ਤੋਂ ਬਚਿਆ ਵਾ, ਉਹਦੇ ਵੀ ਇੱਕ ਮੌਤ ਤੋਂ ਵਾਪਸ ਆਇਆ ਵਾ, ਉਹਦੇ ਵੀ ਮਨ 'ਚ ਇਸ ਵੇਲੇ ਮੇਰਾ ਖਿਆਲ ਪੂਰਾ ਜਜ਼ਬਾ ਆ।
ਜੀ।
ਤੇ ਉਹਨੇ ਬੰਦੇ ਹੀ ਆਪਣੀ ਟੀਮ ਇਹੋ ਜਿਹੀ ਚੁਣੀ ਆ ਵੀ ਜਿਹੜੀ ਇਮੀਗ੍ਰੇਸ਼ਨਾਂ ਦੇ ਬਹੁਤ ਹੀ ਖਿਲਾਫ ਆ।
ਜੀ ਜੀ ਜੀ
ਵੇਖੋ, ਜਦੋਂ ਡਿਪੋਰਟੇਸ਼ਨ ਦਾ ਕੰਮ ਸ਼ੁਰੂ ਹੋਇਆ, ਨਫ਼ਰਤ ਇੱਕ ਸ਼ੁਰੂ ਹੋ ਗਈ ਤੇ ਇਹ ਰੇਸਿਜ਼ਮ ਬਹੁਤ ਵੱਧ ਜਾਣਾ ਇਹਨਾਂ ਨੂੰ। ਤੇ ਅੱਗੇ ਆ ਮੈਂ ਤੁਹਾਨੂੰ ਦੱਸਣ ਡਿਆ ਕਿੱਦਾਂ ਕਿੱਦਾਂ ਦੇ ਨਾਵਾਂ ਨਾਲ ਸੰਬੋਧਨ ਕੀਤਾ ਜਾਂਦਾ ਹਨਾ।
ਜੀ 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 ਜੀ
ਕੋਈ ਵੀ ਬੰਦੇ ਜਿਹਦੇ 'ਚ 15% ਵੀ ਅਣਖ ਜਾਗਦੀ ਹੈ ਨਾ, ਉਹ ਵੀ ਅਰਮਾਨ ਨਾਲ ਨਹੀਂ ਰਹਿ ਸਕਦਾ।
ਜੀ
ਵੇਖੋ, ਉਹਨਾਂ ਦੇ ਬੱਚਿਆਂ ਨੂੰ ਉਸ ਤੋਂ ਵੀ ਵੱਧ ਰੇਸਿਜ਼ਮ ਦਾ ਸਾਹਮਣਾ ਕਰਨਾ ਪੈਂਦਾ।
ਜੀ।
ਇੰਨੇ ਗਿਰ ਚੁੱਕੇ ਆ ਵੀ ਆਪਣੇ ਬੱਚਿਆਂ ਬਾਰੇ ਨਹੀਂ ਸੋਚਦੇ ਵੀ ਸਕੂਲਾਂ 'ਚ ਉਹਨਾਂ ਨੂੰ ਕਿਹੜੇ ਨਜ਼ਰੇ ਨਾਲ ਵੇਖਿਆ ਜਾਂਦਾ ਵਾ ਕਿ ਉਹ ਕੱਖ ਨਹੀਂ, ਅੰਨੇ ਹੋ ਚੁੱਕੇ ਨੇ।
ਨਹੀਂ ਨਹੀਂ, ਬਿਲਕੁਲ। ਜੀ ਜੀ ਜੀ।
ਸਿਰਫ ਫੁਕਰਬਾਜੀ, ਇਹਨਾਂ ਨੂੰ ਫੁਕਰਬਾਜੀ ਤੋਂ ਨਿਕਲਣਗੇ ਤੇ ਬਚਣਗੇ, ਨਹੀਂ ਤੇ ਇਹ ਖਤਮ ਨੇ।
ਬਿਲਕੁਲ। ਬਿਲਕੁਲ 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 ਬਿਲਕੁਲ। ਬਿਲਕੁਲ ਸਹੀ ਗੱਲ ਆ ਬਾਈ ਜੀ। ਜਿਵੇਂ ਹੁਣ ਤੁਸੀਂ ਦੇਖਦੇ ਆ, ਤੁਸੀਂ ਅਮਰੀਕਾ 'ਚ ਰਹਿੰਦੇ ਆ, ਲੋਕਾਂ ਨੂੰ ਦੇਖਦੇ ਆ, ਸੁਸਾਇਟੀ ਦਾ ਆਲਾ ਦੁਆਲਾ ਵੀ ਦੇਖਦੇ ਆ, ਕੀ ਜਿਹੜਾ ਹੈਗਾ ਜਿਹੜਾ ਹੁਣ ਦਾ ਟਾਈਮ ਆ ਜਾਂ ਆਉਣ ਵਾਲਾ 2 ਸਾਲ ਜਾਂ 3 ਸਾਲ ਦਾ ਟਾਈਮ ਹੋਊਗਾ ਵੀ ਜਿਹੜੇ ਆਪਣੀ ਕਮਿਊਨਿਟੀ ਵਾਸਤੇ ਉਹ ਕਿੰਨਾ ਕੁ ਚੰਗਾ ਹੋਊਗਾ ਜਾਂ ਕਿੰਨੇ ਕੁ ਹਾਲਾਤਾਂ ਦੇ ਵਿੱਚੋਂ, ਕਿਹੋ ਜਿਹੇ ਹਾਲਾਤਾਂ ਦੇ ਵਿੱਚੋਂ ਨਿਕਲਣਾ ਪੈਣਾ?
ਹਾਂਜੀ। ਹੂੰ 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 ਦੇਖੋ, ਇਹਦੇ ਲਈ ਸਭ ਤੋਂ ਪਹਿਲਾਂ ਤੇ ਸਾਨੂੰ ਕੋਈ ਲੀਡਰ ਮਿਲਣਾ ਚਾਹੀਦਾ ਵਧੀਆ, ਜਿਹੜਾ ਕਿ ਅਸਲ ਵਿੱਚ ਵੀ ਲੀਡਰ ਹੋਵੇ, ਉਹ ਲੋਕਾਂ ਨੂੰ ਸਹੀ ਬੰਨੇ ਗਾਈਡ ਕਰ ਸਕੇ।
ਜੀ। ਹੂੰ।
ਵੀ ਜੇ ਤੁਸੀਂ ਬਾਹਰ ਜਾਣਾ ਵੀ ਆ, ਆਪਣੇ ਪੰਜਾਬ ਦਾ ਨਾਂ ਉੱਚਾ ਕਰੋ, ਕੋਈ ਚੰਗੀ ਹਾਈ ਲੈਵਲ ਦੀ ਐਜੂਕੇਸ਼ਨ ਲਓ, ਪੜ੍ਹੋ ਤੇ ਪੰਜਾਬ ਨਾਲ ਜੁੜ ਕੇ ਵੀ ਰਹੋ ਤੇ ਆਪਣਾ ਕਮਾਈ ਕਰਕੇ ਵਾਪਸ ਆਓ, ਹਨਾ।
ਜੀ। ਜੀ। ਜੀ।
ਕੁਛ ਇਦਾਂ ਦੀ ਸਿੱਖਿਆ ਦੇ ਕੇ ਸਾਡੇ ਮੂਵਮੈਂਟ ਸ਼ੁਰੂ ਕਰਨੀ ਚਾਹੀਦੀ ਹੈ। ਨਹੀਂ ਤੇ ਮੈਨੂੰ ਇੱਥੇ ਜਿਹੜੇ ਰਹਿ ਗਏ ਆ, ਜਿਹੜੇ ਧਰਮ ਤੋਂ ਵੀ ਭਟਕ ਗਏ ਆ, ਆਪਣੇ ਬੱਚਿਆਂ ਨੂੰ ਵੀ ਗਵਾ ਚੁੱਕੇ ਨੇ, ਉਹ ਤੇ ਖਤਮ ਹੋ ਗਏ ਆ।
ਜੀ। ਜੀ। ਬਿਲਕੁਲ।
ਉਹਨਾਂ ਦੇ ਨਾ ਵਾਪਸ ਆਇਆ ਜਾਣਾ ਤੇ ਨਾ ਉਹਨਾਂ ਦੇ ਆਉਣ ਦਾ ਕੋਈ ਫਾਇਦਾ।
ਨਾ ਹੀ ਉਹਨਾਂ ਨੇ ਆਉਣਾ। ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਤੇ ਅੱਗੇ ਦਾ ਹੀ ਆਪਾਂ ਸੁਧਾਰ ਕਰ ਸਕਦੇ ਹਾਂ ਵੀ ਹਵਾ ਜਿੱਦਾਂ ਇਹਨਾਂ ਮੁਲਕਾਂ 'ਚ ਚੱਲੀ ਹੈ ਨਾ ਵੀ ਵੇਖੋ ਨੈਸ਼ਨਲਿਜ਼ਮ ਦੀ, ਸਾਡੇ ਪੰਜਾਬ 'ਚ ਵੀ ਇਦਾਂ ਦੀ ਚੱਲਣੀ ਚਾਹੀਦੀ ਆ।
ਜੀ। ਜੀ।
ਤੇ ਵੇਖੋ, ਇਹ ਰੱਬ ਵੱਲੋਂ ਹੀ ਬਿੱਧ ਬਣਦੀ ਆ। ਜਿੱਦਾਂ ਮੈਂ ਥੋੜੇ ਦਿਨ ਪਹਿਲਾਂ ਵੈਸਟਰਨ ਯੂਪੀ ਦੇ ਜਾਟ ਜਿਹੜੇ, ਉਹਨਾਂ ਦੀ ਇੰਟਰਵਿਊ ਸੁਣਦਾ ਪਿਆ ਸੀ।
ਹਾਂਜੀ ਹਾਂਜੀ।
ਵੇਖੋ, ਉਹ ਕਿੰਨੀ ਵਧੀਆ ਗੱਲ ਕਰਦੇ ਪਏ ਆ ਵੀ ਆਪਾਂ ਕੀ ਲੈਣਾ ਸਾਰਿਆਂ ਤੋਂ, ਆਪਾਂ ਇੱਕ ਵੱਖਰਾ ਏਰੀਆ ਬਣਾ ਲਈਏ ਜਿਹਦੇ 'ਚ ਜੱਟਾਂ ਦੀ ਮਤਲਬ ਧੱਕਾ ਨਾ ਹੋਵੇ।
ਜੀ। ਜੀ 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 ਜੀ।
ਤੇ ਇਦਾਂ ਦੀ ਕੋਈ ਮੂਵਮੈਂਟ ਸ਼ੁਰੂ ਹੋ ਜੇ, ਆਪੇ ਆਪਣੀ ਚੀਜ਼ਾਂ ਖੁਸ਼ਹਾਲ ਹੋਣੀਆਂ ਸ਼ੁਰੂ ਹੋ ਜਾਣ ਤੇ ਕੁਛ ਜਿਹੜੇ ਬਾਹਰ ਗਏ ਨੇ ਇਹਨਾਂ ਨੂੰ ਸਮਝ ਆ ਜਾਵੇ ਵੀ ਕੀ ਹੋਣਾ ਵਾ।
ਜੀ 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 ਜੀ। ਜੀ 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 ਜੀ।
ਨਹੀਂ ਤੇ ਇਹ ਦੋ ਧਾਰੀ ਤਲਵਾਰ ਆ, ਇਹ ਜਿਹੜੇ ਪੰਜਾਬ ਰਹਿ ਵੀ ਗਏ ਨੇ 10-15%, ਉਹਨਾਂ ਤੇ ਵੀ ਵਿਚਾਰਿਆਂ ਤੇ ਤਲਵਾਰ ਲਟਕਣ ਲੱਗ ਪਈ ਆ।
ਬਿਲਕੁਲ ਜੀ ਬਿਲਕੁਲ।
ਕਿਉਂਕਿ ਪ੍ਰਵਾਸੀ ਬਹੁਤ ਜ਼ਿਆਦਾ ਹੋ ਗਏ ਨੇ।
ਜੀ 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 ਜਦੋਂ ਤੁਸੀਂ ਆਪਦਾ ਘਰ ਛੱਡ ਕੇ ਜਾਓਗੇ, ਦੂਜਾ ਬੰਦਾ ਤਾਂ ਆ ਕੇ ਕਬਜ਼ਾ ਕਰੂਗਾ ਹੀ।
ਤੇ ਹੁਣ ਮੈਂ ਵੀਡੀਓ 'ਚ ਹਾਂ, ਉਹਦਾ ਕੋਈ ਕਸੂਰ ਨਹੀਂ, ਵਾੜਿਆ ਸਾਡੇ ਬੰਦਿਆਂ ਨੇ ਆ।
ਜੀ।
ਤੇ ਇਹ ਤੇ ਇੰਨੇ ਨਿਕੰਮੇ ਨੇ ਵੀ ਜੇ ਉਹ ਚਲੇ ਵੀ ਜਾਂਦੇ ਨੇ ਆਪਣਾ ਗੁੱਸਾ ਖਾ ਕੇ, ਤੇ ਇਹਨਾਂ ਕੋਲੋਂ 10 ਦਿਨ ਨਹੀਂ ਨਿਕਲਣੇ।
ਜੀ। ਜੀ ਜੀ ਜੀ।
ਇਹ ਆ ਪਿੱਛੇ ਜੇ ਕਰੋਨਾ 'ਚ ਉਹਨਾਂ ਨੇ ਚਲੇ ਨਹੀਂ ਆਉਂਦੇ ਤੇ ਕਿੱਦਾਂ ਇਹ ਰੋਂਦੇ ਪਏ ਸੀ ਵੀ ਝੋਨਾ ਲਾਉਣ ਲਈ ਹੈ ਨਹੀਂ, ਉਹ ਨਹੀਂ ਹੈਗੀ, ਉਹ ਇਹਨਾਂ ਕੋਲ, ਇਹ ਤੇ ਖਤਮ ਹੋ ਨਿਸਲ ਹੋ ਚੁੱਕੀ ਸਾਡੇ ਬੰਦੇ।
ਹੂੰ। ਜੀ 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 ਜੀ, ਬਿਲਕੁਲ ਬਿਲਕੁਲ।
ਇੰਨਾ ਤਗੜਾ ਇਤਿਹਾਸ ਗੁਰੂਆਂ ਪੀਰਾਂ ਦਾ, ਸਾਹਿਬਜ਼ਾਦੇ ਨੇ ਸ਼ਹੀਦੀ ਦਿੱਤੀ ਇੰਨੀ ਛੋਟੀ ਉਮਰ 'ਚ, ਤੇ ਇਹ ਇੰਨੇ ਨਿਸਲ ਹੋਇਆ ਨਹੀਂ ਗੱਲ ਬਣਨੀ।
ਜੀ।
ਵੇਖੋ, ਇਹ ਕੋਈ ਬੰਦਾ ਇੱਥੇ ਇਹਨਾਂ ਕੰਟਰੀਆਂ 'ਚ ਉਹ ਬੰਦੇ ਨੂੰ ਬੰਦਾ ਨਹੀਂ ਗਿਣਦੇ ਜਿਹਦੇ ਕੋਲ ਬੜੀ ਵੱਡੀ ਕਾਰ ਆ ਜਾਂ ਜਿਹਨੇ ਬੜੇ ਬ੍ਰਾਂਡਡ ਕੱਪੜੇ ਪਾਏ ਆ।
ਜੀ। ਜੀ। ਜੀ।
ਬੰਦਾ ਉਹਨੂੰ ਗਿਣਦੇ ਆ ਜਿਹਦੇ ਵਿੱਚ ਕੋਈ ਅਸਲ 'ਚ ਬੰਦੇ ਵਾਲੀ ਕਰਤੂਤ ਆ, ਮਰਦ ਜਿਹਨੂੰ ਕਹਿੰਦੇ ਆ।
ਜੀ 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 ਜੀ।
ਇਹਨਾਂ ਮੁਲਕਾਂ ਦੀ ਮੈਂ ਇਹ ਸਿਫਤ ਵੇਖੀ ਆ, ਉਹ ਮਰਦ ਦੇ ਹੱਥਾਂ 'ਚ ਕੋਈ ਕੱਪੜੇ ਹੋਣ ਵਧੀਆ, ਕਾਰ ਹੋਵੇ ਤਾਂ ਫੱਬਦੀ ਆ।
ਹੂੰ।
ਤੇ ਜੇ ਤੁਸੀਂ ਹੱਥੀਂ ਕੰਮ ਕਰਨਾ ਹੀ ਛੱਡ ਗਏ ਜੇ, ਜਿੰਮ ਜਾਣ ਦਾ ਕੀ ਫਾਇਦਾ ਤੇ ਤੁਹਾਡੀਆਂ ਫੁਕਰੀਆਂ ਦਾ ਕੀ ਫਾਇਦਾ। ਇਹ ਬੜੇ ਇੱਥੇ ਰੋਂਦੇ ਨੇ, ਫਸੇ ਵੀ ਉਹ ਲੋਕ ਨੇ ਜਿਹੜੇ ਆਪਣੇ ਉੱਥੇ ਮੁੱਛਾਂ ਨੂੰ ਵੱਟ ਦੇ ਦੇ ਬਹਿੰਦੇ ਸੀ ਨਾ ਵੀ ਜਿੰਨਾ ਮੇਰੇ 20 ਕਿੱਲੇ ਆ, ਮੇਰੇ 30 ਕਿੱਲੇ ਆ, ਮੈਨੂੰ ਕੰਮ ਕਰਨ ਦੀ ਲੋੜ ਨਹੀਂ, ਮੈਂ ਆੜ੍ਹਤੀਆ ਵਾਂ, ਮੈਂ ਉਹਨੂੰ ਬੈਠੇ ਬਿਠਾਏ ਪੈਸੇ, ਉਹੋ ਹੀ ਜ਼ਿਆਦਾ ਫਸੇ ਨੇ ਇਸ ਵੇਲੇ।
ਜੀ। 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 ਜੀ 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 ਜੀ।
ਤੇ ਮਰਨਾ ਵੀ ਸਭ ਤੋਂ ਪਹਿਲਾਂ ਉਹਨਾਂ ਹੀ ਆ, ਕਿਉਂਕਿ ਉਹਨਾਂ ਕੋਲ ਹੱਥੀਂ ਕੱਖ ਨਹੀਂ ਹੋਣਾ
ਜੀ। ਜੀ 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 ਜੀ, ਬਿਲਕੁਲ ਬਿਲਕੁਲ।
ਜਿੱਦਾਂ ਦਾ ਟਾਈਮ ਆਉਣ ਡਿਆ।
ਬਿਲਕੁਲ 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 ਬਿਲਕੁਲ। ਸਗੋਂ ਮਾਇਆ ਨੂੰ ਜੱਫੇ ਨਾ ਪਾ ਕੇ ਆਪਾਂ ਨੂੰ ਹਕੀਕਤ ਜਾਣਨੀ ਚਾਹੀਦੀ ਹੈ ਵੀ ਹਕੀਕਤ ਅਸਲ ਹੈ ਕੀ ਆ।
ਹਾਂ, ਮਾਇਆ ਜਿਹੜੀ ਆ, ਇਹ ਵੇਖੋ, ਇਹ ਕੋਈ ਜੱਟਾਂ ਨੂੰ ਬਖਸ਼ਿਆ ਵੀ ਇਹਨਾਂ ਦੇ ਹੱਥਾਂ 'ਚ ਪੈਸਾ ਟਿਕਦਾ ਹੀ ਨਹੀਂ, ਜਿੰਨਾ ਮਰਜ਼ੀ ਪੈਸਾ ਫੜਾ ਦਿਓ।
ਹਾਂ। ਜੀ ਜੀ ਜੀ।
ਜ਼ਮੀਨ ਇਹ ਸਾਂਭ ਲੈਂਦੇ ਆ, ਪੈਸਾ ਨਹੀਂ ਇਹਨਾਂ ਦੇ ਹੱਥਾਂ 'ਚ ਟਿਕਦਾ।
ਜੀ।
ਤੇ ਜ਼ਮੀਨ ਨੂੰ ਜੇ ਸਾਂਭਦੇ ਆ ਤੇ ਜ਼ਮੀਨ ਇਹਨਾਂ ਨੂੰ ਵੀ ਬਚਾਉਂਦੀ ਆ।
ਜੀ ਜੀ ਜੀ।
ਕਿੰਨੀਆਂ ਪੀੜ੍ਹੀਆਂ ਨੂੰ ਰੋਟੀ ਖਵਾਤੀ ਉਸ ਜ਼ਮੀਨ ਨੇ।
ਜੀ।
ਕੋਈ ਛੋਟੀ ਗੱਲ ਨਹੀਂ ਆ, ਸਾਡੇ ਜੋ ਪਿੱਛੇ ਸਰਕਲ ਚੱਲਿਆ ਆ, ਉਸੇ ਜ਼ਮੀਨ ਦੇ ਸਿਰ ਤੇ ਹੀ ਬਚੇ ਰਹੇ ਸੀ।
ਜੀ। ਜੀ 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 ਜੀ।
ਇਹ ਇੱਕ ਮਿੰਟ ਨਹੀਂ ਲਾਉਂਦੇ ਵੇਚਣ ਲੱਗਿਆਂ।
ਜੀ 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 ਜੀ। ਇਹੀ ਤਾਂ ਤਰਾਸਦੀ ਆ ਬਾਈ ਜੀ, ਬਹੁਤ ਸਾਰੇ ਪੋਡਕਾਸਟ ਦੇ ਵਿੱਚ, ਬਹੁਤ ਸਾਰੀਆਂ ਇੰਟਰਵਿਊ ਦੇ ਵਿੱਚ ਇਹ ਹਮੇਸ਼ਾ ਇਹੀ ਗੱਲ ਹੀ ਹੁੰਦੀ ਹੈ ਕਿ ਆਪਾਂ ਨੂੰ ਜ਼ਮੀਨਾਂ ਬਚਾਉਣੀਆਂ ਚਾਹੀਦੀਆਂ, ਆਪਣੀਆਂ ਜ਼ਮੀਨਾਂ ਆਪਾਂ ਨੂੰ ਕਿਸੇ ਭਾਅ ਨਹੀਂ ਮਿਲਣੀਆਂ ਗੀਆਂ।
ਨਹੀਂ ਮਿਲਣੀਆਂ। ਤੇ ਇਹ ਕਾਰਪੋਰੇਟ ਤੇ ਅੱਗੇ ਹੀ ਇਹ ਬੜੇ ਖਤਰਨਾਕ ਤਰੀਕੇ ਨਾਲ ਕਰਨ ਡੇ, ਸਾਰੇ ਬੰਨਿਓ ਘੇਰਾ ਪਾਉਣ ਡੇ ਨੇ।
ਜੀ।
ਤੇ ਕੁਝ ਲੋਕ ਵੀ ਪੰਜਾਬ ਦੇ ਜਿਹੜੇ ਆ ਉਹ ਚਾਹੁੰਦੇ ਨੇ ਅਸਲ ਦੇ ਵਿੱਚ ਵੀ ਇਹ ਬੰਦੇ ਇੱਥੋਂ ਰਵਾਨਾ ਹੋ ਜਾਣ ਤੇ ਅਸੀਂ ਰਹੀਏ।
ਜੀ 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 ਜੀ।
ਉਹਨਾਂ ਦੇ ਸੁਪਨੇ ਅੱਗੇ ਪੂਰੇ ਹੋਣ ਡੇ ਆ। ਤੇ ਸਾਨੂੰ ਸੋਚਣਾ ਪਊਗਾ ਵੀ ਅਸੀਂ ਤੇ ਸਾਰੇ ਬੰਨਿਓ ਫਸ ਗਏ, ਵਿਚਾਲੇ ਕੋਈ
ਜੀ ਜੀ ਜੀ। ਜੀ। ਬਿਲਕੁਲ ਬਿਲਕੁਲ ਸਹੀ ਹੈ ਜੀ, ਬਿਲਕੁਲ।
ਘਿਰ ਗਏ। ਤੇ ਬਾਕੀ ਜੇ ਐਸ ਮੋੜ ਤੇ ਆ ਕੇ ਵੀ ਨਹੀਂ ਨਾ ਕੋਈ ਸਮਝਦਾ, ਜਿੱਦਾਂ ਇਹਨਾਂ ਨੇ ਕਹਿ ਦਿੱਤਾ ਵੀ ਅਸੀਂ ਕ੍ਰਿਮੀਨਲ ਕਰਤੇ ਆ, ਅਸੀਂ ਕੋਈ ਰੱਖਣਾ ਹੀ ਨਹੀਂ ਸਟੂਡੈਂਟ, ਜੇ ਅਜੇ ਵੀ ਇਹਨਾਂ ਦੀ ਅਣਖ ਨਹੀਂ ਨਾ ਜਾਗਦੀ, ਫਿਰ ਮੈਨੂੰ ਨਹੀਂ ਲੱਗਦਾ ਵੀ ਕੋਈ ਥੋੜੇ ਕੀਤਾ ਇਹਨਾਂ ਦਾ ਕੋਈ ਦਿਮਾਗ ਬ੍ਰੇਨ ਵਾਸ਼ ਹੋ ਸਕਦਾ।
ਜੀ। ਜੀ ਜੀ। ਜੀ ਜੀ। ਜੀ ਜੀ ਜੀ।
ਹਾਂਜੀ, ਆਪਾਂ ਇਹੋ ਹੀ ਗੱਲ ਕਰਦੇ ਪਏ ਵੀ ਐਸ ਮੋੜ ਤੇ ਆ ਕੇ ਵੀ ਜੇ ਆਪਣੀ ਪੰਜਾਬੀ ਕੌਮ ਨਹੀਂ ਸੁਧਰਦੀ ਤੇ ਫਿਰ ਤੇ ਬਹੁਤ ਹੀ ਮੰਦਭਾਗੀ ਗੱਲ ਆ।
ਜੀ। ਦੇਖੋ, ਏਦੂੰ ਵੱਡਾ ਮੇਰੇ ਹਿਸਾਬ ਨਾਲ ਤਾਂ ਸ਼ੀਸ਼ਾ ਕੋਈ ਹੋ ਨਹੀਂ ਸਕਦਾਗਾ ਜੋ ਅੱਜ ਦੇ ਹਾਲਾਤਾਂ ਦੇ ਵਿੱਚੋਂ ਆਪਣੇ ਭੈਣ ਭਰਾ ਜਾਂ ਜਿਹੜੇ ਉੱਥੇ ਲੋਕ ਰਹਿ ਰਹੇ ਆ, ਗੁਜ਼ਰ ਰਹੇ ਆ, ਜੇ ਇਹ ਸਾਰਾ ਕੁਝ ਵੇਖ ਕੇ ਵੀ ਅੱਖਾਂ ਨਹੀਂ ਕਿਸੇ ਦੀਆਂ ਖੁੱਲ੍ਹਦੀਆਂ, ਤਾਂ ਫਿਰ ਮੇਰੇ ਹਿਸਾਬ ਨਾਲ ਤਾਂ ਕੋਈ ਸਮਝਾਉਣ ਵਾਲਾ ਬੰਦਾ ਇਸ ਜੱਗ ਤੇ ਜੰਮਿਆ ਨਹੀਂ ਜਿਹੜਾ ਵੀ ਆਪਣੀ ਕਮਿਊਨਿਟੀ ਨੂੰ ਸਮਝਾ ਲੇ ਵੀ ਹਟ ਜਾਓ ਭਾਈ, ਹੁਣ ਬਹੁਤ ਹੋ ਗਿਆ, ਤੁਸੀਂ ਹੁਣ ਪੰਗੇ ਨਾ ਲਓ, ਪੰਜਾਬ 'ਚ ਰਹੋ, ਠੀਕ ਹੈ, ਪੰਜਾਬ ਦੇ ਵਿੱਚ ਤਰੱਕੀ ਕਰੋ, ਪੰਜਾਬ 'ਚ ਕੰਮ ਕਰੋ, ਪੰਜਾਬ 'ਚ ਨੌਕਰੀਆਂ ਲਓ।
ਵੇਖੋ, ਹਾਂਜੀ, ਹਾਂ, ਇਹ ਇਹਨਾਂ ਨੂੰ ਸੋਚਣਾ ਚਾਹੀਦਾ। ਵੇਖੋ, ਇਹ ਜੇ ਸਾਡੇ ਗੁਰੂਆਂ ਨੇ ਸਾਡੇ ਲਈ ਇੰਨਾ ਕੁਝ ਕੀਤਾ ਤੇ ਸਾਡਾ ਕੁਛ ਤੇ ਫਰਜ਼ ਬਣਦਾ ਨਾ। ਹੁਣ ਸ਼ਹਿਰਾਂ ਦੇ ਵਿੱਚ ਇਹਨਾਂ ਨੇ ਪਾਬੰਦੀ ਲਾਤੀ ਆ ਵੀ ਤੁਸੀਂ ਪੰਜਾਬੀ ਬੋਲਣਾ ਹੀ ਨਹੀਂ ਬੱਚਿਆਂ ਨੂੰ, ਤੇ ਐਡੀ ਕਿਹੜੀ ਉੱਥੇ ਵੀ ਪਾਬੰਦੀ ਲੱਗਣ ਵਾਲੀ, ਕੋਈ ਅੱਤਵਾਦੀਆਂ ਦੀ ਭਾਸ਼ਾ ਕਰਾਰ ਦਿੱਤੀ ਆ।
ਜੀ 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 ਜੀ
ਇਹ ਨੌਨਸੈਂਸ ਗੱਲਾਂ ਨੇ। ਤੇ ਇਹ ਮੇਰੇ ਹਿਸਾਬ ਨਾਲ ਇਹ ਆਹ ਜਿਹੜੀਆਂ ਬਾਹਰਲੀਆਂ ਕੰਟਰੀਆਂ ਵਾ, ਇਹਨਾਂ ਨੂੰ ਇਹ ਚਲੋ ਹੁਣ ਵੈਸੇ ਹੋਣ ਲੱਗੀਆਂ ਨੇ ਸਿੱਧੀਆਂ, ਇਹਨਾਂ ਨੂੰ ਵੀ ਇੰਟਰਫੇਅਰ ਕਰਨਾ ਚਾਹੀਦਾ ਇਸ ਮਸਲੇ ਤੇ।
ਜੀ ਕਰਨਾ ਚਾਹੀਦਾ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਵੇਖੋ ਪਾਣੀ
ਦੇਖੋ ਆਪਣੇ ਆਪਣੇ ਨਾਲੋਂ ਤਾਂ ਦੇਖੋ ਜਿਹੜੇ ਹੈਗੇ ਆ ਲਹਿੰਦੇ ਪੰਜਾਬ ਵਾਲੇ ਹੀ ਤਕੜੇ ਆ, ਜਿਹੜਾ ਇੰਨਾ ਜ਼ੋਰ ਲਾਈ ਜਾਂਦੇ ਪੰਜਾਬੀ ਨੂੰ ਸਾਂਭਣ ਨੂੰ।
ਪਾਣੀ
ਹੁਣ ਇਹ ਪਿੱਛੇ ਜੇ ਕਾਨਫਰੰਸ ਹੋ ਕੇ ਹਟੀ ਆ, ਹਰ ਸਾਲ ਹੀ ਕਰਾਉਂਦੇ ਆ ਵੀ ਜਿਹੜੀ ਹੈਗੀ ਪੰਜਾਬੀ ਜਿਹੜੀ ਮਾਂ ਬੋਲੀ ਨੂੰ ਬਚਾਉਣ ਵਾਸਤੇ ਉਹ ਵਰਲਡ ਕਾਨਫਰੰਸ ਕਰਾਉਂਦੇ ਆ ਤੇ ਸਾਹਿਤਕਾਰ ਬੁੱਧੀਜੀਵੀ ਬੰਦਿਆਂ ਨੂੰ ਬੁਲਾਉਂਦੇ ਆ, ਉਹ ਪੰਜਾਬੀ ਨੂੰ ਪ੍ਰਮੋਟ ਕਰਦੇ ਆ।
ਹੂੰ ਹੂੰ
ਪਰ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਆਪਣੀ ਮਾਂ ਬੋਲੀ ਪ੍ਰਮੋਟ ਕਰੀਏ।
ਹਾਂ, ਸਾਡੇ ਵਿੱਚ ਜਿਹੜਾ ਇੱਕ ਨਿੱਜੀ ਮਫਾਦ ਛੋਟੇ ਛੋਟੇ ਜਿਹੇ ਵੜ ਗਏ ਆ ਨਾ ਵੀ ਆਪਾਂ ਕੋਈ ਉਹਦੇ ਲਈ ਫਾਇਦੇ ਲੈਣ ਲਈ ਆਪਾਂ ਸਾਰਾ ਕੁਛ ਹੀ ਆਪਣਾ ਦਾਅ ਤੇ ਲਾਇਆ, ਇਸ ਚੀਜ਼ ਚੋਂ ਬਾਹਰ ਨਿਕਲਣਾ ਉਹ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ।
ਜੀ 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 ਜੀ
ਉਹ ਜਿਹੜੇ ਪੰਜਾਬ ਵਾਲੇ ਆ, ਉਹਨਾਂ ਤੇ ਮਾਣ ਕਰਨ ਵਾਲੀ ਗੱਲ ਆ ਵੀ ਉਹ ਅਸਲ ਵਿੱਚ ਸਹੀ ਮਾਇਨੇ ਚ ਉਹ ਕਰਨ ਡੇ ਨੇ ਸੇਵਾ।
ਜੀ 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 ਜੀ। ਜਦੋਂ ਕੋਈ ਵੀ ਆ ਬਾਈ ਜੀ, ਮੈਂ ਤਾਂ ਇਹ ਸਮਝਦਾ ਵੀ ਜੇ ਆਪਾਂ ਆਪਦੇ ਬੇਸਿਕ ਤੋਂ ਹਟਾਂਗੇ ਨਾ, ਬੇਸਿਕ ਨੂੰ ਛੱਡਾਂਗੇ, ਤਾਂ ਆਪਾਂ ਜਿਹੜਾ ਹੈਗਾ ਆਪਾਂ ਨਿਘਾਰ ਵੱਲ ਹੀ ਜਾਵਾਂਗੇ, ਆਪਾਂ ਤਰੱਕੀ ਵਾਲੇ ਪਾਸੇ ਘੱਟ ਜਾਵਾਂਗੇ।
ਹੂੰ
ਜੇ ਆਪਾਂ ਮਾਤ ਭਾਸ਼ਾ ਹੀ ਛੱਡਤੀ, ਆਪਣੀ ਬੋਲੀ ਛੱਡਤੀ, ਫਿਰ ਆਪਣੇ ਪੱਲੇ ਕੀ ਰਹਿ ਜਾਣਾਗਾ?
ਹੂੰ ਹਾਂਜੀ ਹਾਂਜੀ
ਮੈਂ ਕਹਿ ਰਿਹਾ ਸੀ ਵੀ ਜੇ ਆਪਾਂ ਬੇਸਿਕ ਤੋਂ ਹਟਾਂਗੇ ਤਾਂ ਆਪਾਂ ਨਿਘਾਰ ਵੱਲ ਹੀ ਜਾਵਾਂਗੇ, ਸਫਲਤਾ ਵੀ ਆਪਾਂ ਨੂੰ ਥੋੜ੍ਹੀ ਮਿਲੂਗੀ, ਆਪਾਂ ਜ਼ਿਆਦਾ ਆਪਦਾ ਨੁਕਸਾਨ ਕਰਾਵਾਂਗੇ।
ਹਾਂਜੀ। ਵੇਖੋ ਕਿੰਨਾ ਇਹ ਰੌਲਾ ਪਾਉਣ ਡੇ ਨੇ, ਪੰਜਾਬ 'ਚ ਕ੍ਰਿਸਚੀਅਨਿਟੀ ਨੂੰ ਕਨਵਰਟ ਕਰਦੇ ਪਏ ਨੇ, ਬੜੇ ਵੱਡੇ ਪੱਧਰ ਤੇ ਉਹ ਕੰਮ ਕਰਨ ਡੇ ਨੇ, ਹਨਾ।
ਜੀ
ਉਹਦੇ ਖਿਲਾਫ ਕਿੰਨਾ ਲੋਕੀ ਹੁੰਦੇ ਆ ਗਰਮ, ਤੇ ਇੱਥੇ ਕੀ ਹੋਣ ਡਿਆ? ਇੱਥੇ ਤੇ ਤੁਸੀਂ ਪੜ੍ਹੇ ਲਿਖੇ, ਉਹ ਤੇ ਚਲੋ ਫਿਰ ਪੂਅਰ ਨੇ, ਚਲੋ ਆਪਣਾ ਕਿਸੇ ਉਹਨਾਂ ਕੋਲ ਇੰਨੇ ਸੰਸ਼ੋਧਨ ਹੀ ਨਹੀਂ ਹੈਗੇ, ਉਹ ਕੀ ਕਰਦੇ ਵੀ ਫਸੇ ਪਏ ਨੇ।
ਜੀ ਜੀ
ਤੇ ਇੱਥੇ ਜਿਹੜੇ ਲੋਕ ਪੜ੍ਹੇ ਲਿਖੇ ਨੇ, ਉਹ ਆਪਣੇ ਬੱਚਿਆਂ ਦਾ ਨਾਂ ਟੌਮ, ਹੈਰੀ ਤੇ ਉਹ ਪਤਾ ਨੀ ਕੀ ਕੁਝ ਰੱਖੀ ਜਾਂਦੇ, ਮਤਲਬ ਆਪਣੇ ਹੱਥੋਂ ਹੀ ਕਨਵਰਟ ਕਰਨ ਡੇ ਨੇ, ਤੇ ਇਹ ਕੋਈ ਸੈਂਸ ਥੋੜੀ ਬਣਦੀ ਹੈ।
ਜੀ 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 ਜੀ। ਬਿਲਕੁਲ ਬਿਲਕੁਲ। ਮੈਂ ਇੱਕ ਹੋਰ ਵੀ ਦੇਖਿਆ ਬਾਈ ਜੀ, ਜਿਵੇਂ ਆਪਣੇ ਸਰਨੇਮ ਹੈ, ਭਾਵੇਂ ਦੀ ਕਿਸੇ ਵੀ ਕਾਸਟ 'ਚ ਹੈ, ਭਾਵੇਂ ਦੀ ਕੋਈ ਉਹ ਅਰੋੜਾ ਸਿੱਖ ਭਰਾ, ਭਾਵੇਂ ਦੀ ਮੁਸਲਮਾਨ ਭਰਾ, ਭਾਵੇਂ ਦੀ ਕ੍ਰਿਸਚਨ ਭਰਾ, ਭਾਵੇਂ ਦੀ ਜਿਹੜਾ ਹੈਗਾ ਜੱਟ ਸਿੱਖ ਭਰਾ, ਹਨਾ, ਭਾਵੇਂ ਦੀ ਮਜ਼੍ਹਬੀ ਸਿੱਖ ਭਰਾ, ਆਪਾਂ ਇੱਥੇ ਥੋੜਾ ਜਿਹਾ ਆਪਦਾ ਜਿਹੜਾ ਹੈਗਾ ਸਰਨੇਮ ਨੂੰ ਤਵੱਜੋ ਦਿੰਨੇ ਆ ਵੀ ਆਪਦੇ ਨਾਲ ਨਾਲ ਆਪਦਾ ਸਰਨੇਮ ਲਾਈਏ, ਵੀ ਆਪਾਂ ਪਹਿਲ ਦਿੰਨੇ ਆ ਇਸ ਚੀਜ਼ ਨੂੰ।
ਹੂੰ ਹਾਂ ਹੂੰ ਹੂੰ ਹੂੰ
ਪਰ ਜੇ ਆਪਾਂ ਬਾਹਰਲੇ ਮੁਲਕਾਂ ਵਾਲੇ ਪਾਸੇ ਜਾਈਏ, ਜਿਵੇਂ ਉਹ ਗੋਰਿਆਂ ਤੋਂ ਨਾਂ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵੀ ਗੋਰਿਆਂ ਤੋਂ ਨਾਂ ਅਡਾਪਟ ਹੋ ਰਹੇ ਆ, ਸਰਨੇਮ ਛੱਡ ਹੀ ਰਹੇ ਆ ਬੰਦੇ ਉਹ ਵੀ ਸਰਨੇਮ ਅੱਗੇ ਪਿੱਛੇ ਕੁਝ ਵੀ ਨਹੀਂ ਲਾਉਂਦੇ, ਸਿੰਪਲ ਟੌਮ ਬਸ, ਫਲਾਨਾ ਹੈਰੀ, ਫਲਾਨਾ ਸਟੀਫਨ ਸਾਹਿਬ, ਫਲਾਨਾ ਬਸ, ਵੀ ਉਹ ਸਰਨੇਮ ਵਗੈਰਾ ਪਤਾ ਹੀ ਨਹੀਂ ਲੱਗਦਾ ਬੰਦਾ ਦਾ ਹੈ ਕਿੱਥੋਂ ਦਾ ਇਹ ਬੰਦਾ, ਇਹ ਇੰਡੀਅਨ ਆ ਕਿ ਕਿੱਥੋਂ ਦਾ, ਕਿੱਥੋਂ ਦਾ ਨਹੀਂ, ਕੁਝ ਵੀ ਨਹੀਂ।
ਹਾਂ, ਤੇ ਦੇਖੋ ਇੱਥੋਂ ਇਹਨਾਂ ਦੀ ਮਾਨਸਿਕਤਾ ਪਤਾ ਲੱਗਦੀ ਆ। ਇਹ ਤੇ ਇਹਨਾਂ ਦਾ ਵੱਸ ਨਹੀਂ ਚੱਲਦਾ ਵੀ ਇਹ ਤੇ ਆਪਣੀ ਸ਼ਕਲ ਵੀ ਕਿਸੇ ਤਰ੍ਹਾਂ ਬਦਲ ਦੇਣ ਤੇ ਆਪਣਾ ਸਾਰਾ ਕੁਝ, ਇੰਨੀ ਇਹਨਾਂ 'ਚ ਇਨਫੀਰੀਅਰਿਟੀ ਕੰਪਲੈਕਸ ਵੜ ਚੁੱਕੇ ਆ ਵੀ ਇਹ ਸਿਰਫ ਇਹਨਾਂ ਦਾ ਜ਼ੋਰ ਨਹੀਂ ਚੱਲਦਾ, ਜਿਹੜੀ ਚੀਜ਼ਾਂ ਤੇ ਜ਼ੋਰ ਚੱਲਦਾ ਉਹ ਕਰੀ ਜਾਂਦੇ ਨੇ, ਦਵਾ ਦਵ ਨਾ ਬਦਲੋ। ਉਹਨਾਂ ਨੂੰ ਇਹ ਹੁੰਦਾ ਵੀ ਸਾਨੂੰ ਇੱਥੇ ਬਿਜ਼ਨਸ ਜ਼ਿਆਦਾ ਮਿਲੂਗਾ ਜਾਂ ਅਸੀਂ ਇਹ ਇਹਨਾਂ ਨੂੰ ਉਹ ਪਤਾ ਕੀ ਕਹਿੰਦੇ ਆ, ਜੇ ਸਾਡੇ country 'ਚ ਆਉਣਾ ਤੇ ਅਸਿਮੀਲੇਟ ਹੋਵੋ। ਅਸਿਮੀਲੇਟ ਦਾ ਮਤਲਬ ਹੈ ਵੀ ਸਾਡੇ ਵਿੱਚ ਰਚੋ ਮਿਚੋ।
ਜੀ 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 ਜੀ
ਵੀ ਜੋ ਅਸੀਂ ਕਰਦੇ ਆ ਉਹੀ ਕਰੋ।
ਜੀ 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 ਜੀ।
ਉਹ ਵੀ ਕਨਫਿਊਜ਼ ਨੇ ਇੱਕ ਥਾਂ ਤੇ ਵੀ ਤੁਸੀਂ ਇੱਕ ਬੰਨੇ ਤੁਸੀਂ ਕਹਿੰਦੇ ਅਸਿਮੀਲੇਟ ਹੋਵੋ, ਇੱਕ ਬੰਨੇ ਤੁਸੀਂ ਕਹਿੰਦੇ ਵੀ ਅਸੀਂ ਬੜੇ ਫਰੀਡਮ ਆ ਵੀ ਹਰ ਇੱਕ ਨੂੰ ਆਪੋ ਆਪਣਾ ਨਾਮ ਰੱਖਣ ਦਾ, ਧਰਮ ਚਲਾਉਣ ਦਾ। ਇਹ ਵੀ ਕੰਟਰੀਆਂ ਐਵੇਂ ਕੋਈ ਮਤਲਬ ਧੋਖਾ ਹੀ ਆ, ਇਹਨਾਂ ਦੇ ਵੀ ਕੋਈ ਇੱਕ ਮੂੰਹ ਸਿਰ ਨਹੀਂ ਹੈਗਾ। ਦੂਜੇ ਬੰਨੇ ਕਹਿੰਦੇ ਅਸਿਮੀਲੇਟ ਹੋਵੋ, ਅਸਿਮੀਲੇਟ ਦਾ ਤਾਂ ਮਤਲਬ ਹੈ ਵੀ ਜੋ ਅਸੀਂ ਖਾਂਦੇ ਹਾਂ ਉਹ ਖਾਓ, ਜੋ ਅਸੀਂ ਪਾਉਂਦੇ ਆ ਪਾਓ ਤੇ ਸਾਡੇ ਵਰਗੇ ਹੋ ਜਾਓ।
ਜੀ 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 ਜੀ।
ਕਈ ਥਾਈਂ ਤੇ ਮੈਂ ਵੇਖਿਆ ਜੇ ਕੋਈ ਹੋਰ ਲੈਂਗੁਏਜ ਬੋਲਦਾ ਤੇ ਉਹਨੂੰ ਕਹਿ ਦਿੰਦੇ ਆ, "This is America, speak in English."
ਜੀ ਜੀ
ਉੱਤੇ ਮਤਲਬ ਇੱਥੋਂ ਤੱਕ ਜਾਂਦੇ ਆ ਇਹ।
ਜੀ
ਇਹ ਸਿਰਫ ਆ ਲੋਕ ਜਿਹੜੇ ਚਾਰ ਭਈਏ ਹੋਣ ਤਾਂ ਉਹਨਾਂ ਦੇ ਅਗਾੜੀ ਵੀ ਹਿੰਦੀ 'ਚ ਬੋਲਣਾ ਸ਼ੁਰੂ ਕਰ ਦੇਣਗੇ।
ਜੀ ਜੀ ਜੀ।
ਕਿੰਨੀ ਸਾਡੀ ਅਸੀਂ ਉਹਨਾਂ ਦੇ ਪ੍ਰਭਾਵ ਥੱਲੇ ਆਏ ਆ।
ਜੀ ਜੀ ਜੀ।
ਤੇ ਕੋਈ ਸਮਝ ਤੋਂ ਬਾਹਰ ਦੀ ਗੱਲ ਆ। ਅਸੀਂ ਤੇ ਜਿੰਨਾ ਚਿਰ ਰਹੇ ਆ ਪੰਜਾਬ 'ਚ ਭਈਆਂ ਨੂੰ ਭਈਆਂ ਵਾਂਗੂ ਹੀ ਨਜ਼ਰ ਨਾਲ ਵੇਖਿਆ ਵਾ, ਭਾਵੇਂ ਕਿਸੇ ਨੂੰ ਗੁੱਸਾ ਲੱਗੇ ਜਾਂ ਬੁਰਾ ਲੱਗੇ। ਉਹ ਆਪਣੀ ਥਾਂ ਨੇ, ਆਪਣੀ ਥਾਂ, ਘਰਾਂ 'ਚ ਨਹੀਂ ਕਦੀ ਵਾੜੇ ਤੇ ਜਾਂ ਇੰਨਾ ਨਹੀਂ ਡਿਪੈਂਡੈਂਟ ਹੋਏ ਵੀ ਕੰਮ ਹੀ ਸੌਂਪ ਦੋ ਉਹਨਾਂ ਨੂੰ ਸਾਰਾ।
ਜੀ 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 ਜੀ, ਬਿਲਕੁਲ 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 ਬਾਈ ਜੀ, ਬਿਲਕੁਲ ਬਿਲਕੁਲ। ਜਿਹੜਾ ਹੁਣ ਚੱਲ ਰਿਹਾ ਬਾਈ ਜੀ ਸਿਸਟਮ ਇਹ, ਇਧਰੋਂ ਕਨੇਡਾ ਵਾਲੇ ਪਾਸੇ ਇਲੈਕਸ਼ਨ ਹੈ, ਉਧਰੋਂ ਆਪਣੇ ਟਰੰਪ ਸਾਹਿਬ ਗੱਦੀ ਤੇ ਬੈਠਣ ਨੂੰ ਤਿਆਰ ਹੈ। ਉਦੋਂ ਬਾਅਦ ਦਾ ਜਿਹੜਾ ਹੈਗਾ, ਜਿਵੇਂ ਹੁਣ ਰਿਸੈਸ਼ਨ ਦਾ ਟਾਈਮ ਹੈ, ਇਹ ਜਿਹੜਾ ਹੈਗਾ ਲੱਦ ਪਲੱਦ ਕਿੰਨੇ ਕੁ ਚਿਰ ਹਜੇ ਹੋਰ ਚੱਲੂਗੀ? ਯਾਨੀ ਕਿ ਇਹ ਜਿਹੜਾ ਮਹਿੰਗਾਈ ਦੀ ਦਰ ਹੈ ਜਾਂ ਮਹਿੰਗਾਈ ਆ, ਹਜੇ ਕਿੰਨਾ ਕੁ ਚਿਰ ਇਹ ਲੋਕ ਜੂਝਣਗੇ ਇਸ ਨਾਲ?
ਇਹ ਤੇ ਕੰਮ ਵਧਣਾ ਵਧਣਾ ਇਸ ਸੈਂਸ ਨਾਲ ਆ ਵੀ ਇੰਡੀਆ ਹੁਣ ਇਹਨਾਂ ਦੀ ਨਜ਼ਰਾਂ 'ਚ ਬੜਾ ਮਤਲਬ ਰੜਕਣ ਡਿਆ ਵਾ, ਕੈਨੇਡਾ ਤੇ ਅਮਰੀਕਾ ਦੀਆਂ ਜੋ ਪਿੱਛੇ ਇਹਨਾਂ ਨੇ ਕੰਮ ਕੀਤੇ ਆ ਨਾ ਥੋੜੇ ਜਿਹੇ ਪੁੱਠੇ ਸਿੱਧੇ, ਉਹਦੀ ਵਜ੍ਹਾ ਕਰਨਾ ਬਹੁਤ ਜ਼ਿਆਦਾ ਰਗੜਨ ਡੇ ਆ ਤੇ ਇਹ ਇਹਨਾਂ ਨੂੰ ਪਲਾਨ ਥੱਲੇ ਲਿਆਉਣ ਦੀ ਪੂਰੀ ਹੁਣ ਸਕੀਮ 'ਚ ਨੇ।
ਜੀ ਜੀ ਜੀ
ਤੇ ਕਿੱਦਾਂ ਇਹਨਾਂ ਨੂੰ ਫਸਾਉਣਾ, ਕੀ ਇਹਨਾਂ ਕੋਲ ਕਰਾਉਣਾ, ਹੁਣ ਇਹ ਇੰਡੀਆ ਨੱਚੂਗਾ ਇਹਨਾਂ ਦੇ ਇਸ਼ਾਰਿਆਂ ਤੇ।
ਜੀ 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 ਜੀ।
ਤੇ ਇਹ ਕੰਮ ਵਧਣਾ ਵਾ। ਤੇ ਆਹ ਜਿਹੜੇ ਡਿਪਲੋਮੈਟ ਇਹਨਾਂ ਕੱਢੇ ਆ, ਇਹ ਸਟੂਡੈਂਟ ਆ ਤੇ ਜਿਹੜੇ ਇਹ ਤੇ ਹੁਣ ਭੁੱਲ ਹੀ ਜਾਣ ਨਾ ਵੀ ਜੋ ਇਹਨਾਂ ਦੇ ਅੱਗੇ ਖੁੱਲਿਆ ਸੀ ਵੀ ਆਈ ਜੋ ਆਈ ਜੋ, ਉਹ ਵਾਲਾ ਕੰਮ ਨਹੀਂ ਹੁਣ ਹੋਣਾ। ਤੇ ਹੁਣ ਇਹਨਾਂ ਨੂੰ ਵੀ ਹਾਂ ਇਨਸਾਨੀਅਤ ਆਪਣੀ ਜਗਾਉਣੀ ਪੈਣੀ ਆ ਤੇ ਕੰਮ ਆਪਣੇ ਹੱਥੀਂ ਕਰਕੇ ਤੇ ਉੱਥੇ ਰਹਿ ਕੇ।
ਉਹ ਨਾ ਹੋਣਾ ਨੀਗਾ ਬਿਲਕੁਲ। ਜੀ। ਜੀ। ਜੀ।
ਵੇਖੋ, ਮੈਂ ਇੱਕ ਸੀਰੀਜ਼ ਵੇਖਦਾ ਪਿਆ ਸੀ, ਵੈਬ ਸੀਰੀਜ਼ ਅਸਪਾਇਰੈਂਟ ਉਹਦਾ ਨਾਮ ਹੈ, ਸ਼ਾਇਦ ਤੁਸੀਂ ਵੇਖੀ ਹੋਵੇ।
ਜੀ।
ਉਹ ਚ UPSC ਦੇ ਐਂਟਰੈਂਸ ਐਗਜ਼ਾਮ ਬਾਰੇ ਸਾਰੀ ਆ ਉਹ।
ਜੀ ਜੀ ਜੀ।
ਕਿੰਨੀ ਲਗਨ ਆ, ਬਿਹਾਰ ਚਲ ਜਾਈਏ, ਉਧਰ ਚਲ ਜਾਈਏ, ਉਹ ਦਿੱਲੀ ਵਾਲੇ ਏਰੀਏ 'ਚ, ਉਹਨਾਂ 'ਚ ਕਿੰਨੀ ਲਗਨ ਆ ਵੀ ਆਪਾਂ IRS IAS ਬਣੀਏ।
ਜੀ। ਜੀ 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 ਜੀ।
ਮਤਲਬ ਇੱਕ ਪਾਗਲਪਨ, ਡਿਵੋਸ਼ਨ ਦੀ ਹੱਦ ਤੱਕ ਜਾਂਦੇ ਨੇ।
ਜੀ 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 ਜੀ।
ਤੇ ਬਾਹਰ ਮੈਂ ਇੰਨਾ ਕੁ ਵੇਖਿਆ ਵਾ ਵੀ ਜ਼ਿਆਦਾ ਤਬਕਾ ਹਰਿਆਣਾ, ਆਪਣੇ ਪੰਜਾਬ ਤੇ ਗੁਜਰਾਤ, ਆਹ ਤਿੰਨ ਕੁ ਸਟੇਟਾਂ ਨੇ ਜਿਹੜੀਆਂ ਜ਼ਿਆਦਾ ਨਿਕਲੀਆਂ ਨੇ।
ਜੀ। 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 ਜੀ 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 ਜੀ।
ਗੁਜਰਾਤੀ ਹੈਗੇ ਬਿਜ਼ਨਸ ਮਾਈਂਡਡ, ਇਹਨੇ ਵੀ ਪੜ੍ਹਾਈ ਵੱਲ ਨਹੀਂ ਬਹੁਤਾ ਧਿਆਨ ਦਿੰਦੇ।
ਜੀ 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 ਜੀ।
ਤੇ ਸਾਡੇ ਲੋਕ ਜਿਹੜੇ ਆ ਉਹ ਪਤਾ ਨਹੀਂ ਕੀ ਇਹ ਹਵਾ ਵਗੀ ਆ ਵੀ ਇਹ ਇਹੋ ਜਿਹੇ ਗਾਣੇ ਚੱਲ ਗਏ ਆ ਵੀ ਜੱਟ ਤੇ ਪੜ੍ਹਾਈ ਨਾਲ ਵੈਰ ਹੁੰਦਾ ਜੱਟਾਂ ਦਾ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਇਹ ਜਿਹੜੀ ਆਪਣਾ ਕਲਚਰ ਆ, ਉਹਨੂੰ ਢਾਹ ਲਾਉਣ ਵਾਲੀਆਂ ਗੱਲਾਂ ਮੈਂ ਤਾਂ ਸਮਝਦਾ।
ਢਾਹ ਲਾਉਣ ਵਾਲੀਆਂ। ਜੇ ਕੋਈ ਬਾਰਡਰ ਕ੍ਰਾਸ ਕਰਦਾ ਸੀ ਤੇ ਉੱਤੇ ਗਾਣੇ ਚੱਲ ਪਏ ਸੀ, ਜੱਟ ਨੂੰ ਤੇ ਟੋਰਾਂਟੋ ਨਹੀਂ ਰੋਕ ਸਕਿਆ ਤੇ ਤੂੰ ਇੱਕ ਕੁੜੀ ਦੇ ਉੱਤੇ ਪ੍ਰਭਾਵ ਪਾਈ ਜਾਂਦੇ ਵੀ ਕੋਈ ਇਹਨਾਂ ਦਾ ਕੋਈ ਨਚਾਰਾਂ ਦਾ ਕੋਈ ਮੂੰਹ ਸਿਰ ਨਹੀਂ, ਇਹਨਾਂ ਨੇ ਬੇੜਾ ਗਰਕ ਕਰਕੇ ਰੱਖਿਆ।
ਜੀ ਜੀ ਜੀ। ਜੀ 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 ਜੀ। ਬਿਲਕੁਲ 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 ਬਾਈ ਜੀ, ਬਿਲਕੁਲ।
ਤੇ ਸਾਡਾ ਇਹ ਵਰਗੇ ਜਾਂ ਤੁਹਾਡੇ ਵਰਗੇ ਜਿਹੜੇ ਲੋਕ ਲੋਕਾਂ ਨੂੰ ਸੱਚਾਈ ਦੱਸਣ ਡਏ ਨੇ ਜਾਂ ਉਹਨਾਂ ਨੂੰ ਮੋਲਡ ਕਰਦੇ ਪਏ ਨੇ ਵੀ ਤੁਸੀਂ ਮਤਲਬ ਅਸਲੀਅਤ ਵੇਖੋ ਤੇ ਐਵੇਂ ਆਪਣਾ ਨੁਕਸਾਨ ਨਾ ਕਰਾ ਲਿਓ, ਨਾ ਮੈਂ ਤੁਹਾਨੂੰ ਕੋ ਮਿਲਣਾ ਨਾ ਮੈਨੂੰ, ਸਿਰਫ ਆਪਾਂ ਇੰਨਾ ਆ ਵੀ ਲੋਕਾਂ ਤੋਂ ਇਹ ਪਤਾ ਲੱਗੇ ਵੀ ਕਿੰਨੇ ਕਿੰਨੇ ਪੈਸੇ ਤੁਹਾਡੇ ਖਰਾਬ ਹੋਣ ਡੇ, ਮੁੜ ਕੇ ਤੁਹਾਡੇ ਕੋਈ ਇੰਨੇ ਇੱਥੇ ਜੋੜੇ ਨਹੀਂ ਜਾਣੇ ਤੇ ਤੁਹਾਡੀ ਲਾਈਫ ਵੀ ਡਿਸਟਰੋਏ ਹੋ ਜਾਣੀ।
ਜੀ। ਜੀ। ਜੀ ਜੀ। ਜੀ। ਜੀ ਜੀ। ਜੀ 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 ਜੀ।
ਇਹੋ ਬਸ ਇਹੋ ਆਪਾਂ ਗੱਲਾਂ ਕਰਨੇ ਆ ਵੀ ਜਦੋਂ ਬੰਦਾ ਬਾਹਰ ਆ ਜਾਂਦਾ ਨਾ ਕਿਸੇ ਚੀਜ਼ ਤੋਂ, ਉਦੋਂ ਉਹਨੂੰ ਵੈਲਿਊ ਦਾ ਪਤਾ ਲੱਗਦਾ ਜ਼ਿਆਦਾ।
ਜੀ ਜੀ ਜੀ। ਜੀ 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 ਜੀ।
ਹੁਣ ਸਾਨੂੰ ਇਹ ਇੱਕ ਗਿਲਟ ਫੀਲ ਹੁੰਦਾ ਵਾ ਤੇ ਇੱਕ ਮਨ ਤੇ ਰਿਸਪੌਂਸਿਬਿਲਟੀ ਹੁੰਦੀ ਆ ਵੀ ਲੋਕਾਂ ਨੂੰ ਇਹ ਦੱਸਿਆ ਜਾਵੇ ਵੀ ਇਸ ਵੇਲੇ ਕੀ ਤੁਹਾਡੇ ਹਾਲਤ ਨੇ ਤੇ ਕੀ ਅੱਗੇ ਜਾ ਕੇ ਹੋਣਾ, ਵੀ ਆਉਣ ਵਾਲੇ ਲੋਕ ਹੀ ਬਚ ਜਾਣ।
ਜੀ। ਜੀ ਜੀ ਜੀ।
ਤੇ
ਬਿਲਕੁਲ ਬਿਲਕੁਲ ਬਿਲਕੁਲ।
ਮੇਰੇ ਅਕੋਰਡਿੰਗ ਤੇ ਇਸ ਵੇਲੇ ਬਿਲਕੁਲ ਨਹੀਂ ਕਿਸੇ ਨੂੰ ਮਤਲਬ ਇਹ ਸਟੈਪ ਲੈਣਾ ਚਾਹੀਦਾ ਤੇ ਸਮਝ ਜਾਣਾ ਚਾਹੀਦਾ।
ਜੀ। ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਖਾਸ ਕਰਕੇ ਦੋ ਕੰਟਰੀਆਂ ਬਾਰੇ ਤਾਂ ਬਿਲਕੁਲ ਵੀ ਤੁਹਾਨੂੰ ਸੋਚਣਾ ਨਹੀਂ ਚਾਹੀਦਾ ਗਾ ਵੀ ਅਸੀਂ ਜਾ ਕੇ ਉੱਥੇ ਸੈੱਟ ਹੋ ਜਾਂਗੇ, ਅੰਟਲ ਐਂਡ ਅਨਲੈਸ ਕੋਈ 2-4 ਸਾਲਾਂ, 5 ਸਾਲਾਂ ਬਾਅਦ ਜਾਂ 7 ਸਾਲਾਂ ਬਾਅਦ ਹਾਲਾਤ ਸੁਧਰਨੇ ਦੀ ਜਾਂ ਕੋਈ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਢਿੱਲ ਨਹੀਂ ਹੁੰਦੀ ਗੀ, ਹਨਾ ਬਾਈ ਜੀ?
ਹਾਂਜੀ, ਜੇ ਢਿੱਲ ਹੋ ਵੀ ਜਾਂਦੀ ਨੇ ਪਰ ਇਹਦੇ ਲੌਂਗ ਟਰਮ ਇਫੈਕਟ ਜਿੱਦਾਂ ਆਪਾਂ ਕਹਿਣ ਦੇ ਆ, ਉਹ ਵੇਖ ਕੇ ਚਲੋ।
ਜੀ। ਜੀ। ਉਹ ਤਾਂ ਚਲੋ ਹੈ ਹੀ ਹੈ। ਉਹ ਮੈਂ ਉਸ ਬੰਦੇ ਵਾਸਤੇ ਗੱਲ ਕਰ ਰਿਹਾ ਵੀ ਜਿਹੜੇ ਬੰਦੇ ਨੀਡੀ ਆ, ਵਾਕਈ ਰੋਜੀ ਰੋਟੀ ਦੀ ਭਾਲ 'ਚ ਆ, ਵੀ ਜਿਹੜਾ ਇੱਕ ਬੰਦਾ ਆਵੇ, ਇੱਥੇ ਪੈਸੇ ਕਮਾਵੇ, ਕਮਾਈ ਕਰਕੇ ਇੱਧਰ ਭੇਜੇ ਜਾਂ 10 ਸਾਲ ਲਾ ਕੇ, 12 ਸਾਲ ਲਾ ਕੇ ਵਾਪਸ ਮੁੜ ਆਵੇ।
ਹਾਂਜੀ। ਹਾਂ। ਹੂੰ। ਹਾਂ।
ਮੈਂ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ।
ਹਾਂ।
ਹਾਂ, ਇਸ ਵੇਲੇ ਤੇ ਤੁਹਾਡੇ ਮਾਧਿਅਮ ਨਾਲ ਮੈਂ ਇਹੋ ਗੱਲ ਹੀ ਕਹਿਣਾ ਚਾਹੁੰਦਾ ਵੀ ਜਿਹੜਾ ਸਟੈਪ ਲਊਗਾ ਉਹ ਦੋਹਰੇ ਪਛਤਾਊਗਾ।
ਜੀ ਜੀ
ਸਾਡੇ ਇਹੋ ਇੰਟਰਵਿਊ ਨੂੰ ਭਾਵੇਂ 2 ਸਾਲ ਬਾਅਦ ਸੁਣ ਲੈਣ, ਅਸੀਂ ਜੋ ਕਿਹਾ ਸੀ ਉਹ ਹੋਊਗਾ ਹੋਊਗਾ।
ਜੀ ਜੀ ਜੀ
ਉਹਨਾਂ ਨਾਲ ਇਸ ਵੇਲੇ ਕਿਸੇ ਦੇ ਹੱਥੇ ਨਾ ਚੜਨ, ਨਾ ਰਿਫਿਊਜੀ ਫਾਈਲ ਕਰਨ, ਉਹ ਨਾ ਘਰ ਦੇ ਰਹਿਣੇ ਨਾ ਘਾਟ ਦੇ ਰਹਿਣੇ ਆ ਤੇ ਉਹ ਬਹੁਤ ਮੁਸ਼ਕਲ 'ਚ ਫਸ ਜਾਣਗੇ।
ਜੀ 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 ਜੀ। ਬੋਪਾਰਾਏ ਸਾਹਿਬ, ਤੁਸੀਂ ਟਾਈਮ ਕੱਢਿਆ, ਬਹੁਤ ਜਾਣੀ ਕਿ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਉਮੀਦ ਆ ਵੀ ਆਉਣ ਵਾਲੇ ਟਾਈਮ ਫਿਰ ਆਪਾਂ ਇਸੇ ਵਿਸ਼ੇ ਤੇ ਜਾਂ ਕੋਈ ਜਿਹੜਾ ਮੁੱਦਾ ਲੱਗਦਾ ਹੋਊਗਾ ਵੀ ਆਪਾਂ ਨੂੰ ਚਰਚਾ ਦਾ ਵਿਸ਼ਾ, ਉਹਦੇ ਤੇ ਚਰਚਾ ਕਰਦੇ ਰਵਾਂਗੇ। ਬੜੀ ਮਿਹਰਬਾਨੀ।
ਜ਼ਰੂਰ, thank you, ਤੁਹਾਡਾ ਵੀ ਧੰਨਵਾਦ।
Thank you ਬਾਈ ਜੀ, thank you.